ਜਾਣਕਾਰੀ ਸੱਜਣੋ ਆ ਵੀਡੀਓ ਦੇ ਵਿੱਚ ਤੁੰਨ ਤੁੰਨ ਕੇ ਭਰੀ ਪਈ ਆ। ਆਪਾਂ ਪਹੁੰਚੇ ਹਾਂ ਰਾਜਸਥਾਨ ਦੇ ਇੱਕ ਬਹੁਤ ਖੂਬਸੂਰਤ ਪਿੰਡ ਉੱਨੀ ਜੈਡ ਦੇ ਵਿੱਚ, ਗੰਗਾ ਨਗਰ ਜ਼ਿਲ੍ਹੇ ਦਾ ਪਿੰਡ ਆ। ਸੱਜਣੋ, ਅੱਜ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਕੋਠੀਆਂ ਦਿਖਾਵਾਂਗੇ। ਤਿੰਨੇ ਕੋਠੀਆਂ ਇੱਕੋ ਮਿਸਤਰੀ ਨੇ ਪਾਈਆਂ, ਇੱਕੋ ਜਗ੍ਹਾ ਤੋਂ ਗਿਆ ਮਾਲ। ਕਿੱਥੇ ਕੀ ਲੱਗਿਆ, ਕਿਵੇਂ ਲੱਗਿਆ, ਕੀ ਭਾਅ ਦਾ ਲੱਗਿਆ ਤੇ ਕੀ ਭਾਅ ਲੱਗਣਾ ਚਾਹੀਦਾ ਸੀ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਲੱਗ ਕੇ ਮਾਲ, ਸਾਰਾ ਕੁਝ ਦਿਖਾਵਾਂਗੇ ਸੱਜਣੋ। ਸ਼ੁਰੂ ਤੋਂ ਐਂਡ ਤੱਕ ਬਣੇ ਰਹੋ। ਕੱਲੀਆਂ ਰੇਟਾਂ ਬਾਰੇ ਜਾਣਕਾਰੀ ਨਹੀਂ, ਹੋਰ ਵੀ ਬੜਾ ਕੁਛ ਆ। ਆ ਜਾਓ। ਕਾਰਨ ਕੀ ਹੈ ਮਿਸਤਰੀ ਸਾਹਿਬ ਵੀ ਤੁਹਾਡੀ ਲਾਈ ਫਰਸ਼ ਚੋਂਦੀ ਕਾਹਤੋਂ ਨਹੀਂ?
ਕਾਰਨ ਇਹੀ ਹੈ ਕਿ ਆਪਣੇ ਕਿ ਮਿਸਤਰੀ ਕੀ ਕਰਦੇ ਆ, ਇਹਨੂੰ ਸੁੱਕੀ ਨੂੰ ਲਾ ਦਿੰਦੇ ਆ ਟਾਇਲ।
ਮਾਸਟਰ ਜੀ, ਕੋਠੀ ਯਾਰ ਮੇਰੇ ਹਿਸਾਬ ਨਾਲ ਬਲੌਕ ਨਾ ਪਈ ਵੀ ਆ, ਹਨਾ?
ਹਾਂ, ਮੈਂ ਵੀ ਮਾਲਕ ਨੂੰ ਪੁੱਛਿਆ ਸੀਗਾ, ਕਹਿੰਦੇ ਸਾਰੇ ਬਲੌਕ ਲੱਗੇ ਹੋਏ ਆ ਇਹਦੇ ਵਿੱਚ ਜਿੰਨੇ ਵੀ ਲੱਗੇ ਆ।
ਹਾਂ, ਹੋਇਆ ਕੰਮ ਬਹੁਤ ਸ਼ਾਨਦਾਰ ਹੋਇਆ ਹਨਾ, ਮੜੀ ਪਈ ਆ।
ਨਹੀਂ, ਪਹਿਲੀ ਦਫਾ ਹੀ ਪਸੰਦ ਆ ਗਈ ਕੋਠੀ, ਮਤਲਬ ਐਂਟਰ ਕਰਨ ਸਾਰ ਨਾ। ਬਾਕੀ ਰੂਹ ਖੁੱਲੇ ਡੁੱਲੇ ਮਾਹੌਲ ਦੇ ਵਿੱਚ ਦੇਖ ਕੇ ਵੀ ਹਾਂ, ਕੋਠੀ ਤਾਂ ਇਹ ਜਿਹੇ ਮਾਹੌਲ 'ਚ ਹੀ ਹੋਵੇ ਮਤਲਬ।
ਹੂੰ ਹੂੰ ਨਾ ਕਮਾਲ ਕੀਤੀ ਪਈ ਆ, ਜਿੰਨੀ ਬਣਾਈ ਆ ਪਰਫੈਕਟ ਬਣਾਈ ਆ ਕੋਠੀ। ਯਾਰ ਅੰਦਰ ਆਹ ਮੈਟ ਲਾਤਾ ਇਹਨਾਂ ਨੇ, ਫਿਰ ਇੰਨਾ ਖਰਚਾ ਕਰਕੇ ਇੱਥੇ ਥੱਲੇ ਮੈਟ ਵਿਛਾਤਾ।
ਬਸ ਤੁਸੀਂ ਐਂ ਕਹਤਾ ਨਾ ਵੀ ਮੈਟ ਵਿਛਿਆ ਤੇ ਸਾਡਾ ਇੱਥੇ ਆਉਣਾ ਸਫਲ ਹੋ ਗਿਆ।
ਹੂੰ ਨਹੀਂ, ਉਹ ਕਿਵੇਂ ਸਫਲ ਹੋ ਗਿਆ ਵੀ ਆਪਾਂ ਹੁਣ ਮੈਟ ਵੇਚਣ ਲੱਗ ਗਏ?
ਹਾਂ, ਬਸ ਤੁਸੀਂ ਇਹ ਗੱਲ ਕਹਿ ਵੀ ਮੈਟ ਵਿਛਿਆ, ਤੁਹਾਨੂੰ ਤਾਂ ਇੰਨੀ ਪਰਖ ਹੈ ਵੀ ਇਹ ਕੀ ਲੱਗਿਆ, ਤੇ ਵੀ ਤੁਸੀਂ ਨਹੀਂ ਪਹਿਚਾਨ ਸਕੇ, ਕਸਟਮਰ ਨੇ ਕੀ ਪਛਾਣਨਾ ਵੀ ਟਾਇਲ ਲੱਗੀ ਹੈ ਕਿ ਮੈਟ ਲੱਗਿਆ।
ਹੂੰ ਹੂੰ
ਹੁਣ ਤੁਸੀਂ ਮਾੜਾ ਬਰੀਕੀ ਚ
ਨਹੀਂ, ਟਾਇਲ ਫਿਰ ਸਾਰੀ ਇੱਕ ਹੀ ਆ, ਇਹ ਇੱਕੋ ਟਾਇਲ ਹੀ ਆ
ਸਾਰੀ ਇੱਕੋ ਟਾਇਲ ਆ, ਬਸ ਤੁਸੀਂ ਬਰੀਕੀ ਚੈੱਕ ਕਰੋ ਵੀ ਕੀ ਖਾਸੀਅਤ ਹੈ ਟਾਇਲ ਦੀ।
ਵੀ ਮਤਲਬ ਇਹਦੇ ਵਿੱਚ ਜੋੜ ਪਰਖੇ ਤੋਂ ਪਤਾ ਲੱਗਦਾ। ਆਹ ਦੇਖ, ਜੇ ਜਮਾ ਕੋਲੇ ਜਾਂਦੇ ਆ ਕਲੋਜ਼, ਉਦੋਂ ਪਤਾ ਲੱਗਦਾ ਵੀ ਇਹਦੇ ਜੋੜ ਆ।
ਜੋੜ ਹੈ, ਜਦੋਂ ਆਪਾਂ ਜ਼ੂਮ ਕਰਾਂਗੇ ਫਿਰ ਪਤਾ ਲੱਗਣਾ ਵੀ ਜੋੜ ਹੈ,
ਇਹ ਆਹ ਦੇਖ, ਆਹ ਦੇਖ ਕਰਨੇ ਇੱਥੇ ਨੇੜੇ ਲਿਆਵੇਂਗੇ ਨਾ ਪੁੱਤ, ਫੇਰ ਪਤਾ ਲੱਗੂਗਾ ਵੀ ਇਹ ਜੋੜ ਆ। ਦੇਖ ਇਹਦੇ ਵਿੱਚ, ਪਰ ਇਹਨੂੰ ਪਿੱਛੇ ਹਟੇਗਾ ਨਾ ਤੂੰ, ਹੋਰ ਪਿੱਛੇ ਹਟ, ਇਹ ਲੈ ਬਸ ਖਤਮ ਆ। ਜਮਾ ਮਹਿਮਾਨ ਆ ਕੇ ਅੱਖ ਲਾਊਗਾ ਨਾਲ, ਉਦੋਂ ਪਤਾ ਲੱਗੂਗਾ
ਫਿਰ ਪਤਾ ਲੱਗੂਗਾ। ਨਹੀਂ ਦੇਖੋ, ਸਾਰੇ ਰੇਸ਼ੇ ਮਿਲੀ ਜਾਣਗੇ, ਐਂ ਲੱਗੂ ਸਿੰਗਲ ਟਾਇਲ ਲੱਗੀ ਹੈ ਜਾਂ ਮੈਟ ਵਿਛਿਆ।
ਵੀ ਆ ਆ ਸਹੀ।
ਮਤਲਬ
ਆਪਾਂ ਕਹਿ ਸਕਦੇ ਹਾਂ ਕਿ ਉਹਦੀ ਆਊਟਪੁੱਟ ਆ ਗਈ ਆ ਆਪਾਂ ਨੂੰ ਐਂਡਲੈਸ ਦੀ।
ਐਂਡਲੈਸ, ਜਿਹੜੀ ਆਪਾਂ ਐਂਡਲੈਸ ਦੀ ਆਪਾਂ ਸ਼ੁਰੂ ਤੋਂ ਗੱਲ ਕਰਦੇ ਆ ਨਾ, ਉਹ ਇਹ ਆਊਟਪੁੱਟ ਐਂਡਲੈਸ ਦੀ ਵੀ ਆਹ ਐਂਡਲੈਸ ਹੁੰਦੀ ਹੈ।
ਹਾਂ, ਆ ਐਂਡਲੈਸ ਆ ਤੇ ਇਹ ਐਂਡਲੈਸ ਤੁਸੀਂ ਇਹ ਦੇਖੋ ਵੀ ਮਤਲਬ ਕਮਰਿਆਂ ਦੇ ਵਿੱਚ ਵੀ ਸਾਰੀ ਨਾਲ ਹੀ ਜੁੜ ਗਈ।
ਨਹੀਂ, ਬਹੁਤ ਵਧੀਆ ਕੰਮ ਕੀਤਾ ਇਹ। ਦੇਖੋ, ਆਮ ਪਤਾ ਕੀ ਕਰਦੇ ਮਿਸਤਰੀ, ਇੱਥੇ ਪਾਰਟੀਸ਼ਨ ਕਰ ਦਿੰਦੇ ਆ।
ਹਾਂ, ਤੁਸੀਂ ਦੇਖੋ ਹੁਣ ਨਾ ਇੱਥੋਂ ਕਮਰਾ ਸ਼ੁਰੂ ਹੋ ਰਿਹਾ ਆ।
ਹੂੰ
ਆ ਦੇਖੋ, ਆਹ ਰੇਸ਼ਾ ਜਿਹੜਾ ਉਹ ਕਮਰੇ ਵਾਲੀ ਟਾਇਲ ਦੇ ਵੀ ਨਾਲ ਹੀ ਜੁੜ ਗਿਆ। ਆਹ ਰੇਸ਼ੇ ਆ ਜਿਹੜੇ ਹਨਾ, ਇਹ ਇਹ ਉਵੇਂ ਹੀ ਕੰਟੀਨਿਊ ਹੀ ਹੋ ਗਏ ਆ
ਅੱਗੇ ਤੁਰੇ ਗਏ ਤੇ ਅੱਗੇ। ਬਿਲਕੁਲ ਬਿਲਕੁਲ, ਦੇਖੋ
ਇਧਰਲੇ ਪਾਸੇ ਨੂੰ।
ਕਮਰੇ 'ਚ ਜਾ ਕੇ ਤਾਂ ਬਿਲਕੁਲ ਹੀ ਪਤਾ ਨਹੀਂ ਲੱਗਦਾ। ਹਜੇ ਲੌਬੀ 'ਚ ਤਾਂ ਫਿਰ ਵੀ ਮਾੜਾ ਮੋਟਾ ਜੁਆਇੰਟ ਦੀਂਦਾ ਸੀ ਟਾਈਲ ਦਾ।
ਹਾਂ ਹੂੰ ਤੇ ਮਤਲਬ ਲਾਉਣ ਵਾਲੇ ਨੇ ਵੀ ਕਮਾਲ ਕਰਤੀ, ਤੇ ਪਰ ਇਹ ਚੀਜ਼ ਉਹੋ ਜਿਹੀ ਸੀ ਲੱਗੀ ਵੀ ਜਿਵੇਂ ਆਪਾਂ ਨਾ ਉਹ ਪਜ਼ਲ ਨਹੀਂ ਸੋਲਵ ਕਰਦੇ ਹੁੰਦੇ, ਉਵੇਂ ਪਜ਼ਲ ਸੋਲਵ ਕਰਨ ਵਾਂਗੂ ਲੱਗ ਵੀ ਬਸ ਉਵੇਂ ਹੀ ਗਈ ਆ ਇਹ।
ਬਿਲਕੁਲ ਦੇਖੋ ਲੱਗੀ ਵੀ। ਹੂੰ ਨਹੀਂ ਦੇਖੋ, ਸਾਡਾ ਵੀ ਮਨ ਖੁਸ਼ ਹੋ ਗਿਆ ਇੱਥੇ ਆ ਕੇ ਦੇਖ ਕੇ ਨਾ, ਟਾਇਲ ਲੱਗੀ ਦੇਖ ਕੇ ਵੀ ਹਾਂ ਵੀ ਇਹ ਜੀ ਆਊਟਪੁੱਟ ਮਿਲਦੀ ਹੈ ਸਾਨੂੰ ਟਾਇਲ ਦੀ।
ਆਹ ਦੇਖੋ, ਲੈ ਆਹ ਨਿਗਾਹ ਹੀ ਨਹੀਂ ਪਈ, ਦੇਖੀ ਓਏ ਕਰਨੇ ਆ ਤੇ ਨਿਗਾਹ ਮਾਰ। ਗੱਲ ਫਿਰ ਕੱਲੀ ਪੱਥਰ ਵਾਲੇ ਤੇ ਨਹੀਂ ਖੜੀ, ਗੱਲ ਕੰਮ ਕਰਵਾਉਣ ਵਾਲੇ ਤੇ ਵੀ ਜਾ ਕੇ ਖੜ ਗਈ ਆ।
ਕਰਵਾਉਣ ਵਾਲੇ ਤੇ ਸਾਰੀ ਫੈਮਿਲੀ ਇਹ ਅਮਰੀਕਾ ਰਹਿੰਦੀ ਹੈ ਟੋਟਲੀ।
ਹੈਂ, ਠੀਕ ਆ।
ਤੇ ਇੱਥੇ ਪਿੰਡ,
ਕਿਵੇਂ ਸੰਪਰਕ ਹੁੰਦਾ ਇਹਨਾਂ ਨਾਲ? ਇਹ ਗੰਗਾ ਨਗਰ ਚ ਆਪਾਂ।
ਇਹ ਗੰਗਾ ਨਗਰ ਦਾ ਪਿੰਡ ਹੈ ਉੱਨੀ ਜ਼ੈਡ।
ਜੀ
ਬਸ ਸੰਪਰਕ ਹੋਇਆ ਤੁਹਾਡੇ ਥਰੂ, ਤੁਹਾਡੀ ਵੀਡੀਓ ਦੇਖਿਆ ਸੀ ਇਹਨਾਂ ਨੇ ਤੇ ਸਾਨੂੰ ਕਾਲ ਕੀਤੀ।
ਜੀ ਜੀ
ਬਾਈ ਚਾਂਸ ਇਹ ਇੰਡੀਆ ਆਏ ਹੋਏ ਸੀਗੇ, ਇਹ ਕਹਿੰਦੇ ਸੀ ਟਾਇਲ ਤਾਂ ਕਿਤੋਂ ਪਰਚੇਜ ਕਰ ਲਈ ਸੀ ਗੰਗਾ ਨਗਰ ਤੋਂ।
ਜੀ ਜੀ।
ਫਿਰ ਤੁਹਾਡੀ ਰਾਤੀ ਵੀਡੀਓ ਦੇਖੀ, ਸਵੇਰੇ ਅਸੀਂ ਸਾਡੇ ਕੋਲ ਪਹੁੰਚੇ ਮਤਲਬ ਇਹ ਆ ਕੇ, ਤੇ ਇਹਨਾਂ ਨੂੰ ਸਾਰੀ ਕਲੈਕਸ਼ਨ ਬਾਥਰੂਮਾਂ ਦੀ, ਕਿਚਨ ਦੀ ਸਾਰੀ ਬਹੁਤ ਸੋਹਣੀ ਲੱਗੀ ਮਤਲਬ। ਤੇ ਟਾਇਲ ਪਰਚੇਜ ਕਰਕੇ ਚਲੇ ਗਏ। ਉਦੋਂ ਬਾਅਦ ਮਿਸਤਰੀ ਨੇ ਲਾਈ ਤੇ ਹੁਣ ਸਾਡੇ ਨਾਲ ਦੁਬਾਰਾ ਦੁਬਾਰੇ ਗੱਲ ਹੋਈ, ਕਹਿੰਦੇ ਵੀ ਟਾਇਲ ਦੀ ਤੁਸੀਂ ਵੀਡੀਓ ਜ਼ਰੂਰ ਬਣਾ ਕੇ ਜਾਓ ਸਾਡੀ ਕੋਠੀ ਦੀ ਆ ਕੇ।
ਆ ਆ ਸਾਰਾ ਆਪਣੇ ਤੋਂ ਹੀ ਆਇਆ ਹੋਇਆ ਮਾਲ ਆ।
ਸਾਰੀ ਟੋਟਲੀ ਜੋ ਵੀ ਕਿਚਨ ਦੀ ਟਾਇਲ ਹੈ, ਜੋ ਗ੍ਰੇਨਾਈਟ ਹੈ, ਟੋਟਲੀ ਚੀਜ਼।
ਆਪਾਂ ਬਾਥਰੂਮਾਂ 'ਚ ਵੀ ਦੇਖੀਏ।
ਬਾਥਰੂਮ 'ਚ ਵੀ ਦੇਖਦੇ ਆਪਾਂ।
ਆ ਆ ਉਹ ਕਰਨੇ ਤੈਨੂੰ ਉਹ ਬਾਥਰੂਮ ਦਿਖਾਵਾਂ ਜਿਹੜੇ ਕਹਿੰਦੇ ਹੁੰਦੇ ਆ ਛੇ ਸੱਤ
ਹਾਂਜੀ, ਸੋਲਾਂ ਜ਼ੈਡ ਹੈ। ਅੱਛਾ, ਸੋਲਾਂ ਜ਼ੈਡ ਹੈ ਜੀ ਪਿੰਡ ਇਹ, ਸੋਲਾਂ ਜ਼ੈਡ।
ਠੀਕ ਹੈ, ਸੋਲਾਂ ਜੈਡ ਹੈ। ਆ ਤੈਨੂੰ ਬਾਥਰੂਮਾਂ 'ਚ ਦਿਖਾਵਾਂ ਜਿਵੇਂ ਉਹ ਇਹ ਕਹਿੰਦੇ ਹੁੰਦੇ ਆ ਵੀ ਇੰਨੇ ਹਜ਼ਾਰ 'ਚ ਬਾਥਰੂਮ ਤਿਆਰ ਹੋ ਗਿਆ। ਆਹ ਉਹ ਟਾਇਲ ਲੱਗੀ ਆ।
ਹਾਂਜੀ, ਬਾਥਰੂਮ ਦੀ ਟਾਇਲ ਆ ਗਈ। ਦੇਖੋ ਹਾਈ ਗਲੋਸ ਟਾਇਲ ਲੱਗੀ ਹੈ।
ਹਾਂਜੀ
ਆਪਾਂ ਕਸਟਮਰ ਦੇ ਘਰੇ ਖੜੇ ਆ, ਮਤਲਬ ਇਹਨਾਂ ਨੂੰ ਪੁੱਛੀਏ ਵੀ ਕੋਈ ਟਾਇਲ ਦਾ ਐਕਸਟਰਾ ਲਿਆ ਹਾਈ ਗਲੋਸ ਦਾ, ਉਹੀ ਤੇਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਹੈ ਮਤਲਬ।
ਜੀ ਹਾਂਜੀ। ਉਹ ਆ ਜਿਹੜਾ ਜਿਹੜੀ ਮਾਸਟਰ ਜੀ ਆ ਤੇ ਆ ਤੇਤੀ ਰੁਪਈਏ ਵਾਲੀ ਦੀ ਆਹ ਆਊਟਪੁੱਟ ਹੈ,
ਹਾਂਜੀ, ਤੇਤੀ ਰੁਪਏ ਫੁੱਟ ਦੀ ਟਾਇਲ ਹੈ ਸਾਰੀ ਟੋਟਲੀ।
ਆ ਉਹ ਆਊਟਪੁੱਟ ਹੈ ਜਿਹੜੀ।
ਕਸਟਮਰ ਕਹਿੰਦੇ ਆ ਵੀ ਯਾਰ ਇੰਨੀ ਸਸਤੀ ਤੁਸੀਂ ਇਹ ਜੀ ਕੁਆਲਿਟੀ ਦੇ ਰਹੇ ਹੋ, ਪਤਾ ਨਹੀਂ ਘਰੇ ਹੰਡੂਗੀ ਕਿ ਨਾ ਹੰਡੂਗੀ, ਕਿਸੇ ਦੇ ਲੱਗੀ ਦੇਖੀ ਹੈਗਾ ਆਪਾਂ ਕਿ ਨਹੀਂ ਦੇਖੀ।
ਹੂੰ ਹੂੰ
ਤੇ ਅੱਜ ਆਪਾਂ ਇਹੀ ਕੰਮ ਤੇ ਆਏ ਆ ਵੀ ਆਪਾਂ ਇਹਦੀ ਆਊਟਪੁੱਟ ਹੀ ਦਿਖਾਉਣੀ ਆ ਟਾਇਲ ਦੀ।
ਹੂੰ ਯਾਰ ਫਿਰ ਤੁਸੀਂ ਇਹ ਦੇਖੋ, ਜਦੋਂ ਨਾ ਇਹ ਕੋਠੀ ਦੇ ਵਿੱਚ ਟਾਇਲ ਲੱਗ ਗਈ, ਉਦੋਂ ਬਾਅਦ ਇਹਦੇ ਉੱਤੇ ਪੀਓਪੀ ਹੋਈ ਆ, ਪੌੜੀਆਂ ਘੜੀਸੀਆਂ, ਸਭ ਕੁਝ ਹੋਇਆ, ਲੱਕੜ ਦਾ ਕੰਮ ਹੋਇਆ, ਇਹਦੇ ਉੱਤੇ ਧੂਕੜੀਸ ਹੋਈ ਆ।
ਲੱਕੜ ਦਾ ਕੰਮ ਹੋਇਆ ਬਹੁਤ ਕੁਝ। ਹੂੰ ਪੂਰੀ।
ਫਿਰ ਧੂਕੜੀਸ ਹੋਣ ਤੋਂ ਬਾਅਦ ਇਹਦੇ ਉੱਤੇ ਕੋਈ ਝਰੀਟ ਨਹੀਂ।
ਪਤਾ ਕੀ ਆ, ਇਹ ਮੈਟ ਦੇ ਵਿੱਚ ਸਭ ਤੋਂ ਵੱਧ ਇਹਦੀ ਖਾਸੀਅਤ ਕੀ ਹੈ, ਇਹ ਸਕ੍ਰੈਚਲੈਸ ਹੁੰਦੀ ਹੈ, ਬਹੁਤ ਘੱਟ ਸਕ੍ਰੈਚ ਪੈਂਦੇ ਆ ਗਲੋਸੀ ਦੇ ਮੁਕਾਬਲੇ।
ਹੂੰ ਹੂੰ
ਤੇ ਦੇਖੋ ਇਹ ਤੇ ਕੋਈ ਸਫਾਈ ਦੀ ਦਿੱਕਤ ਨਹੀਂ। ਆਮ ਕਸਟਮਰ ਨੂੰ ਕੀ ਹੁੰਦਾ ਨਾ ਵੀ ਅਸੀਂ ਮੈਟ ਲਵਾਤਾ ਯਾਰ ਵੀ ਕਿਤੇ ਸਾਫ਼ ਕਰਦੀ ਨਾ ਰਹਿ ਜਾਈਏ, ਵੀ ਕਿਤੇ ਪੋਚੇ ਮਾਰਦੀ ਨਾ ਰਹਿ ਜਾਈਏ।
ਜੀ। ਉੱਪਰ ਦੇਖੀਏ, ਉੱਪਰ ਵੀ ਆਪਣਾ ਹੀ ਕੰਮ ਹੋਇਆ।
ਹਾਂਜੀ ਹਾਂਜੀ ਹਾਂ ਹਾਂ ਹਾਂ
ਤੇ ਆਹ ਜਿਹੜਾ ਇਹ ਆਹ ਆ ਵੀ ਆਪਣੇ ਕੋਲੋਂ ਹੀ ਆਇਆ
ਇਹ ਸਾਰਾ ਸਾਊਥ ਗ੍ਰੇਨਾਈਟ ਆ ਗਿਆ ਜੀ। ਗੋਲ ਦੇਖੋ, ਗੋਲਾ ਗੋਲਾ ਬਿਲਕੁਲ ਸੇਮ ਉਸ ਤਰ੍ਹਾਂ ਡਿਟੋ ਉਵੇਂ ਹੀ ਬਣਿਆ ਹੋਇਆ।
ਜੀ। ਗੱਲ ਲਾਉਣ ਵਾਲੇ ਨੇ ਵੀ ਸਿਰਾ ਕਰਤਾ। ਇੱਧਰ ਉੱਪਰ ਹੋਰ ਲੱਗੀ ਆ।
ਹਾਂ, ਉੱਪਰ ਇਹਨਾਂ ਦਾ ਵਾਈਟ ਪੈਟਰਨ ਵਿੱਚ ਲੱਗੀ ਹੈ।
ਹੂੰ ਉੱਪਰ ਹੈਗੀ ਇਹ ਵੀ ਐਂਡਲੈਸ ਹੀ ਆ।
ਇਹ ਵੀ ਐਂਡਲੈਸ ਹੈ ਜੀ।
ਹਾਂ, ਇਹਦਾ ਰੇਸ਼ਾ ਅਲੱਗ ਆ, ਇਹਦਾ ਰੰਗ ਅਲੱਗ ਆ।
ਇਹਦਾ ਰੇਸ਼ਾ ਅਲੱਗ ਆ ਗਿਆ, ਪਰ ਰੇਸ਼ੇ ਨਾਲ ਰੇਸ਼ਾ ਜ਼ਰੂਰ ਭਿੜਦਾ, ਮਤਲਬ ਕਿਸੇ ਐਂਗਲ ਤੋਂ ਦੇਖ ਲਓ।
ਹੂੰ, ਠੀਕ ਆ। ਇਧਰਲੇ ਪਾਸੇ ਜਿਹੜੀ ਉੱਪਰ ਆਹ ਲੱਗੀ ਹੋਈ ਹੈ, ਇੱਧਰ ਬਾਥਰੂਮਾਂ 'ਚ ਵੀ ਤਾਂ ਇਹਦੇ ਬਾਥਰੂਮਾਂ 'ਚ ਵੀ ਇਹੀ ਲਾਤੀ ਤੇ ਇੱਧਰ ਕਮਰੇ 'ਚ ਵੀ ਇਹੀ ਲਾਤੀ ਹੈ ਨਾ ਜੀ।
ਇੱਕ ਆ ਬਾਥਰੂਮ ਆ ਗਿਆ ਜੀ। ਹਾਂ, ਉਹ ਬਾਥਰੂਮ ਅਲੱਗ ਆ ਗਏ।
ਉਹ ਉਹ ਅਲੱਗ ਬਾਥਰੂਮ, ਮੈਂ ਤਾਂ ਕਿਹਾ ਸ਼ੀਸ਼ਾ ਲੱਗਿਆ ਕਿਤੇ। ਆਹ ਬਾਥਰੂਮਾਂ ਤੇ ਉਹ ਲੱਗ ਗਈ ਹਾਈ ਗਲੋਸ।
ਹਾਂ,
ਇਹ ਮਤਲਬ ਥੋੜਾ ਛਿੱਟੇ ਛੁੱਟਿਆਂ ਤੋਂ ਜੰਮਣ ਨਾ ਇਹਦੇ ਉੱਪਰ ਤਾਂ ਹਾਈ ਗਲੋਸ ਲਾ ਦਿੰਦੇ ਆਪਾਂ ਬਾਥਰੂਮਾਂ ਦੇ ਵਿੱਚ,
ਨਹੀਂ ਬਸ ਜਿਵੇਂ ਬਲੈਕ ਬਲੂ ਕਹੇ ਹਾਈ ਗਲੋਸੀ ਬਣਦੀ ਹੈ ਜਿਵੇਂ।
ਥੋੜੀ ਸ਼ਾਈਨ ਵੀ ਜ਼ਿਆਦਾ ਆ ਜਾਂਦੀ ਹੈ।
ਹਾਂ, ਜਿਵੇਂ ਆਪਣੀ ਦੁਕਾਨ ਤੇ ਬਣਿਆ ਦੇਖੋ, ਆਹ ਕਾਊਂਟਰ ਵੀ ਉਵੇਂ ਬਣਾਤਾ ਮੁੰਡੇ ਨੇ ਇਹਦਾ ਸਾਰਾ,
ਹੂੰ, ਆਹ ਜਮਾ ਆਪਣੇ ਉੱਥੇ ਬਣ ਕੇ ਲੱਗੇ ਹੋਏ ਆ, ਉਹੀ ਸੇਮ ਚੀਜ਼ ਲਾ।
ਉਹੀ ਸੇਮ ਲਿਆ ਕੇ ਲਾਤੀ ਬਸ।
ਹੂੰ, ਕੰਮ ਕੰਮ ਕਰਨ ਵਾਲੇ ਨੇ ਵੀ ਸਿਰਾ ਕੀਤਾ ਹਨਾ, ਵੀ ਜੇ ਇਕੱਲੀ ਟਾਇਲ ਵੀ ਕੰਮ ਨਹੀਂ ਕਰਦੀ, ਜੇ ਲਾਉਣ ਵਾਲਾ ਵਧੀਆ ਨਾ ਲਾਵੇ, ਲਵਾਉਣ ਵਾਲੇ ਦੀ ਵਧੀਆ ਨੀਅਤ ਨਾ ਹੋਵੇ, ਫਿਰ ਵੀ ਤਿੰਨ ਚੀਜ਼ਾਂ ਰਲ ਕੇ ਪੂਰੀ ਟੀਮ ਵਰਕ ਹੀ ਆ।
ਨਹੀਂ, ਕੰਮ ਵਧੀਆ ਕੀਤਾ ਜੀ। ਰਲ ਕੇ ਫੇਰ ਹੀ ਹੈ, ਸਹੀ ਗੱਲ ਹੈ।
ਅਸਲ ਦੇ ਵਿੱਚ ਇਹ ਆ ਵੀ ਟੀਮ ਵਰਕ ਆਪਾਂ ਕਹਿ ਸਕਦੇ ਆ।
ਹੂੰ,
ਕਮਰਿਆਂ ਕੁਮਰਿਆਂ ਦੇ ਵਿੱਚ ਕੰਮ ਕਰਨ ਵਾਲਾ ਸਿਰਾ ਕੀਤਾ ਪਿਆ। ਵੈਸੇ ਵਧਾਈਆਂ ਬਣਵਾਉਣ ਵਾਲੇ ਨੂੰ ਵੀ ਕੋਠੀ ਬਣਦੀਆਂ ਦੇਣੀਆਂ ਹਨਾ, ਵੀ ਬਾਈ ਦੇ ਅਮਰੀਕਾ ਵਾਲੀ ਮਿਹਨਤ ਆ ਜਿਹੜੀ ਰਾਸ ਆਈ ਆ ਹਨਾ।
ਉਹ ਤਾਂ ਹੱਕ ਬਣਦਾ ਜੀ। ਹਾਂ, ਉਧਰ ਮਿਹਨਤ ਕਰਦੇ ਆ ਤੇ ਇੱਧਰ ਵਿਚਾਰੇ ਆਪਦਾ ਪੈਸਾ ਲਾਉਂਦੇ ਆ।
ਤੇ ਆ ਆ ਵੀਰ ਹੁਣਾਂ ਨੇ ਕੀਤਾ ਕੰਮ।
ਐ ਨਹੀਂ, ਇਹ ਤਾਂ ਮਾਲਕ ਨੇ ਜੀ, ਇਹ ਉਹਨਾਂ ਦੇ ਰਿਲੇਟਿਵ ਨੇ।
ਅੱਛਾ ਜੀ, ਅੱਛਾ ਜੀ, ਉਹਨਾਂ ਦੇ ਇਹ ਇਹ ਇਹਨਾਂ ਦੇ ਰਿਲੇਟਿਵ ਆ।
ਆਪ ਤਾਂ ਸਾਰੀ ਫੈਮਿਲੀ ਅਮਰੀਕਾ ਰਹਿੰਦੀ ਆ ਉਹ।
ਠੀਕ ਆ ਜੀ, ਠੀਕ ਆ।
ਆਹ ਵਾਸ਼ਰੂਮ ਆ ਗਿਆ ਜੀ ਆ ਫੇਰ।
ਇਹਨਾਂ ਦੀ ਦੇਖ ਰੇਖ 'ਚ ਹੋਇਆ ਕੰਮ, ਇਹਨਾਂ ਦੀ ਦੇਖ ਰੇਖ 'ਚ ਹੋਇਆ।
ਹਾਂ, ਇਹਨਾਂ ਦੇਖ ਰੇਖ ਚ ਹੋਇਆ। ਆਹ ਦੇਖੋ ਜੀ, ਆਹ ਦੇਖੋ, ਸਾਰੀ ਹਾਈ ਗਲੋਸ ਲੱਗੀ ਹੈ ਟਾਈਲ।
ਇਹ ਬਾਈ ਹੁਣਾਂ ਦਾ ਰਿਵਿਊ ਲੈ ਲਈਏ ਆਪਾਂ, ਮਤਲਬ ਕਿਉਂਕਿ ਅੱਜ ਦੇ ਦਿਨ ਇਹੀ ਐਟ ਪ੍ਰੈਜ਼ੈਂਟ ਇਹੀ ਮਾਲਕ ਹੈ, ਇਹੀ ਮਾਲਕ ਹੈ।
ਹਾਂ ਹਾਂ, ਜ਼ਰੂਰੀ ਹੈ। ਇਹੀ ਮਾਲਕ ਨੇ, ਇਹੀ ਮਾਲਕ ਨੇ। ਹਾਂ।
ਆਜੋ ਇਹਨਾਂ ਨਾਲ ਵੀ ਫਿਰ ਮਾੜੀ ਜਿਹੀ ਇੰਟਰੋਡਕਸ਼ਨ ਕਰਦੇ ਆਂ ਵੀ ਕਿਵੇਂ ਆ ਕੰਮ, ਕਿਹੋ ਜਿਹਾ ਮਿਸਤਰੀ ਦਾ ਕੀ ਰਿਵਿਊ ਰਿਹਾ ਪੱਥਰ ਪ੍ਰਤੀ ਹਨਾ। ਆਜੋ ਮਾੜਾ ਜਿਹਾ ਮਾਸਟਰ ਜੀ, ਇੱਥੇ ਹੀ ਆਜੋ।
ਹੂੰ,
ਬਾਈ ਜੀ ਕਿਵੇਂ ਆ, ਮਤਲਬ ਬੰਦਿਆਂ ਦਾ ਡੀਲ ਕਿਵੇਂ ਰਹੀ ਤੁਹਾਡੇ ਨਾਲ, ਕਿਵੇਂ ਸੀ ਸਿਸਟਮ?
ਡੀਲ ਬਹੁਤ ਵਧੀਆ ਰਹੀ ਇਹਨਾਂ ਦੀ।
ਜੀ
ਇਹਨਾਂ ਦੀ ਅਸੀਂ ਇੱਕ ਦਿਨ ਦੋ ਦਿਨ ਪਹਿਲੇ ਇੰਸਟਾ ਤੇ ਵੀਡੀਓ ਦੇਖੀ।
ਜੀ
ਵੀਡੀਓ ਦੇਖ ਕੇ ਸਾਨੂੰ ਲੱਗਿਆ ਕਿ ਸਾਡੇ ਸ਼ਹਿਰ ਨਾਲੋਂ ਇਹਨਾਂ ਦਾ ਕੰਮ ਵਧੀਆ ਹੈ, ਟਾਈਲਾਂ ਵਧੀਆ ਉੱਥੇ, ਔਰ ਰੇਟ ਤਾਂ ਉਸ ਨਾਲ ਵੀ ਵਧੀਆ ਸੀਗਾ।
ਜੀ ਜੀ, ਵਾਹ
ਤੇ ਅਸੀਂ ਫਿਰ ਰਾਤੋਂ ਰਾਤ ਹੀ ਪਲਾਨਿੰਗ ਕੀਤੀ, ਅਗਲੇ ਦਿਨ ਸਵੇਰੇ ਅਸੀਂ ਇਹਨਾਂ ਕੋਲ ਜਾ ਵਜੇ। ਸਾਨੂੰ ਜਾ ਕੇ ਉੱਥੇ ਇਹਨਾਂ ਦੇ ਵੀਡੀਓ ਤੋਂ ਵੀ ਐਕਸਟਰਾ ਚੀਜ਼ ਸਾਨੂੰ ਮਿਲੀ, quality wise, colour wise, design wise.
ਵਾਹ ਵਾਹ, ਆਨੰਦ ਆ ਗਿਆ ਬਹੁਤ।
ਧੰਨਵਾਦ ਤੁਹਾਡਾ ਬਹੁਤ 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 ਮਨ ਖੁਸ਼ ਕਰਤਾ ਤੁਸੀਂ ਇਹ ਗੱਲ।
ਮੈਂ ਕਹਿੰਦਾ ਯਾਰ ਇਹ ਬੰਦੇ ਨੂੰ ਆਪਾਂ ਯਾਰ ਉੱਥੇ ਇਹ ਸਿਰਾ ਕਰਤਾ, ਇੰਨਾ ਸੱਤ ਤੋਂ ਦਸ ਮਿੰਟ ਦੀ ਵੀਡੀਓ 'ਚ ਨਹੀਂ ਇੰਨੀ ਗੱਲ ਆਖੀ ਗਈ।
ਤੇ ਇੰਨਾ ਅਸੀਂ ਗੰਗਾਨਗਰ ਚ ਮਾਲ ਦੇਖਿਆ, ਸਾਨੂੰ ਉੱਥੇ ਕਲਰ ਵਾਈਜ਼, ਡਿਜ਼ਾਈਨ ਵਾਈਜ਼ ਨਹੀਂ ਮਿਲਿਆ, ਪਲੱਸ ਰੇਟ ਵੀ ਜ਼ਿਆਦਾ ਸੀ। ਅਸੀਂ ਜਾਂਦੇ ਹੀ ਉੱਥੇ ਦੇਖ ਕੇ ਚੀਜ਼ ਓਕੇ ਕਰਕੇ ਇਹਨਾਂ ਨੂੰ ਕਿਹਾ ਜੀ ਸਾਡਾ ਮਾਲ ਲੋਡ ਕਰੋ।
ਹੂੰ
ਇਹਨਾਂ ਨੇ ਸਾਡਾ ਨਾਲ ਦੇ ਨਾਲ ਹੀ ਅਗਲੇ ਦਿਨ ਹੀ ਸਾਡਾ ਮਾਲ ਇੱਥੇ ਸਾਡੇ ਕੋਲ ਪਹੁੰਚ ਗਿਆ ਤੇ ਅਸੀਂ
ਹੂੰ
ਠੀਕ ਹੈ।
ਕੰਮ ਸਟਾਰਟ ਕਰਾ।
ਤੇ ਇੱਕ ਗੱਲ ਹੋਰ ਦੱਸੋ, ਕੋਈ ਮਾਲ ਘਟੇ ਵਧੇ ਦੀ ਜ਼ਿੰਮੇਵਾਰੀ ਲਈ ਹੈ?
ਹਾਂਜੀ, ਬਿਲਕੁਲ ਜੀ ਬਿਲਕੁਲ, ਮਾਲ ਐਕੂਰੇਟ ਸਾਰਾ ਆਇਆ। ਇਹਨਾਂ ਨੇ ਕਿਹਾ ਕੋਈ ਟੁੱਟ ਫੁੱਟ ਨਹੀਂ ਹੋਊਗੀ, ਫਿਰ ਵੀ ਕੋਈ ਤੁਹਾਡੇ ਇੱਕ ਦੋ ਡੱਬੇ ਵਿੱਚ ਡਰਾਈਵਰ ਰਸਤੇ 'ਚ ਕੋਈ ਉੱਨੀ ਇੱਕੀ ਹੋ ਜਾਂਦੀ ਹੈ, ਫਿਰ ਵੀ ਅਸੀਂ ਦੇਣਦਾਰ ਬੈਠੇ ਹਾਂ।
ਮਤਲਬ ਸਾਬਤਾ ਮਾਲ ਤੁਹਾਡਾ ਟੁੱਟਿਆ ਇਹਨਾਂ ਦਾ,
ਬਿਲ ਹਾਂਜੀ ਹਾਂਜੀ, ਮਾਲ ਸਾਰਾ ਹੀ ਸਾਬਤ ਆਇਆ, ਯਾਨੀ ਜਿਹੜੀ ਗੱਡੀ ਇਹਨਾਂ ਨੇ ਭੇਜੀ ਉਹ ਵੀ ਬੰਦਾ ਬਹੁਤ ਵਧੀਆ ਸੀ, ਮਾਲ ਬਿਲਕੁਲ ਸਹੀ ਸਲਾਮਤ ਲੈ ਕੇ ਆਇਆ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਆਈ।
ਹੂੰ
ਇਹ ਨਹੀਂ ਕਿ ਅਸੀਂ ਉੱਥੇ ਦੋ ਲੱਖ ਦਾ ਮਾਲ ਬੁੱਕ ਕਰਾ ਕੇ ਆ ਗਏ ਤੇ ਸਾਰਾ ਕਚਰਾ ਭੇਜਤਾ ਇਹਨਾਂ ਨੇ।
ਹੂੰ
ਸਾਰਾ ਮਾਲ ਐਕੂਰੇਟ ਸਾਫ ਸੁਥਰਾ ਮਾਲ ਆਇਆ, ਮਾਲ 'ਚ ਕੋਈ ਕਮੀ ਨਹੀਂ।
ਬਾਕੀ ਦੇਖੋ ਗਾਹਕ ਦੇ ਵਿਸ਼ਵਾਸ ਦੇਖੋ, ਸਾਨੂੰ ਪੇਮੈਂਟ ਪਹਿਲਾਂ ਐਡਵਾਂਸ ਦੇ ਜਾਂਦੇ ਆ, ਅਸੀਂ ਇਹਨਾਂ ਨੂੰ ਨਹੀਂ ਜਾਣਦੇ, ਸਾਨੂੰ ਨਹੀਂ ਜਾਣਦੇ, ਸਿਰਫ ਇੱਕ ਗੱਲ ਕਿੱਥੇ ਵਿਸ਼ਵਾਸ ਤੇ ਖੜੀ ਹੈ ਵੀ ਅਸੀਂ ਪੇਮੈਂਟ ਦੇ ਆਈ, ਸੁਬਾਹ ਸਾਡਾ ਮਾਲ ਆ ਜਾਊਗਾ।
ਜੀ। ਹੂੰ ਵਿਸ਼ਵਾਸ ਤੇ ਕਰੀ।
ਦੇਖੋ ਸਾਡੇ ਤੇ ਸਾਡੇ ਦੀ
ਅਸੀਂ ਆਰਡਰ ਦੇ ਕੇ ਆ ਗਏ, ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ।
ਤੇ ਮੈਨੂੰ ਪਤਾ ਲੱਗਿਆ ਕਹਿੰਦੇ ਤੇ ਦੋ ਤਿੰਨ ਥਾਵਾਂ ਤੇ ਹੋਰ ਕੰਮ ਚੱਲੀ ਜਾਂਦਾ
ਹਾਂ ਇਸੇ ਇਸੇ ਪਿੰਡ ਦੇ ਵਿੱਚ ਤਿੰਨ ਕੋਠੀਆਂ, ਇੱਕੋ ਪਿੰਡ ਦੇ ਵਿੱਚ ਆਪਾਂ ਤਿੰਨ ਕੋਠੀਆਂ ਅੱਜ ਦਿਖਾਵਾਂਗੇ ਤੁਹਾਨੂੰ।
ਇੱਕੋ ਪਿੰਡ 'ਚ। ਚਲੋ ਆਜੋ ਚੱਲਦੇ ਹਾਂ, ਆਜੋ ਆਜੋ ਹੋਰ ਦੇਖਦੇ ਹਾਂ। ਲੈ ਵੀ ਕੰਗਾਰੂ ਦੱਸਦਾ ਵੀ ਕੋਠੀ ਆਸਟ੍ਰੇਲੀਆ ਵਾਲੇ ਗੱਭਰੂ ਦੀ ਆ, ਹਨਾ ਮਾਸਟਰ ਜੀ? ਆਸਟ੍ਰੇਲੀਆ ਵਾਲੇ ਦੀ ਆ।
ਬਿਲਕੁਲ ਜੀ ਬਿਲਕੁਲ ਸਹੀ ਪਹਿਚਾਣਿਆ ਤੁਸੀਂ।
ਤੇ ਗੱਲ ਇਉਂ ਆ ਵੀ ਕਮਾਈ ਲਈ ਤੁਸੀਂ ਅਮਰੀਕਾ ਉੱਠ ਜਾਓ, ਕੈਨੇਡਾ ਉੱਠ ਜਾਓ, ਇੰਗਲੈਂਡ ਉੱਠ ਜਾਓ, ਜਾਪਾਨ ਉੱਠ ਜਾਓ, ਪਰ ਜਦੋਂ ਕਮਾਈ ਖਰਚਣੀ ਆ ਉਦੋਂ ਦੌੜ ਆ ਕੇ ਮਾਸਟਰ ਮਾਰਬਲ ਤੇ ਮੁੱਕ ਜਾਂਦੀ ਆ।
ਸਾਡੇ ਕੋਲੇ ਬਹੁਤ ਐਨ ਆਰ I customer ਹੈ ਵੀ ਸਾਡਾ ਦੇਖੋ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਉਹਨੂੰ ਹਰ ਗੱਲ ਤੋਂ ਸੈਟੀਸਫਾਈ ਕਰੀਏ ਮਤਲਬ।
ਆ ਯਾਰ ਆ ਜਿਹੜਾ ਸਭ ਤੋਂ ਬਾਹਰਲੇ ਪਾਸੇ ਲੱਗਿਆ, ਇਹ ਕਿੰਨਾ ਕੁ ਮਹਿੰਗਾ ਸਿਸਟਮ ਲੱਗਿਆ ਵਾ?
ਹਾਂਜੀ,
ਆਹਾ
ਸਿਰਫ ਜਿਹੜੀ ਆਪਣੀ ਬਾਈ ਰੁਪਏ ਫੁੱਟ ਟਾਈਲ ਹੈ, ਬਹੁਤ ਲੋਕਾਂ ਨੂੰ ਯਕੀਨ ਨਹੀਂ ਆਉਂਦਾ ਵੀ ਬਾਈ ਰੁਪਏ ਦੇ ਵਿੱਚ ਕੋਈ ਲੋਟ ਦਿੰਦੇ ਹੋਣਗੇ, ਉਹਨਾਂ ਨੂੰ ਇਹ ਲੱਗਦਾ ਵੀ ਲੋਟ ਹੈ ਜਾਂ ਕੋਈ ਸਟੈਂਡਰਡ ਦਾ ਮਾਲ ਹੋਊਗਾ।
ਆ ਬਾਈ ਰੁਪਈਏ 'ਚ ਲੱਗਿਆ
ਬਾਈ ਰੁਪਏ ਫੁੱਟ ਦੀ ਟਾਈਲ ਮੈਂ ਵੀ ਦੇਖ ਕੇ ਮੈਨੂੰ ਵੀ ਸ਼ੌਕ ਲੱਗਿਆ ਇਹਦੀ ਆਊਟਪੁੱਟ ਦੇਖ ਕੇ ਵੀ ਇੰਨੀ ਸੋਹਣੀ ਟਾਈਲ ਲੱਗਦੀ ਹੈ। ਤੇ ਬਾਈ ਦੀ ਥੱਲੋਂ ਲੈ ਕੇ ਉੱਪਰ ਤੱਕ ਲੱਗੀ ਹੋਈ ਹੈ, ਛੱਤ ਤੇ ਵੀ ਲੱਗੀ ਹੋਈ ਹੈ ਸਾਰੀ।
ਯਾਰ। ਮੈਂ ਤੁਹਾਨੂੰ ਅੱਛਾ ਡਰੋਨ ਵਾਲਾ ਸ਼ਾਟ ਲਾਉਣਾ ਪਊ ਫਿਰ ਤਾਂ, ਇਹਦਾ ਮਤਲਬ ਹਾਂ ਡਰੋਨ ਵਾਲਾ ਸ਼ਾਟ ਲਾਉਣਾ ਪਊ। ਫਿਰ ਇੱਕ ਗੱਲ ਹੋਰ ਦੇਖੋ ਮਾਸਟਰ ਜੀ, ਜਿਹੜੀ ਕਮਾਲ ਚੀਜ਼ ਆਈ ਹੈ ਸਾਹਮਣੇ, ਗੱਲ ਆਰਕੀਟੈਕਟ ਤੇ ਵੀ ਹੈ, ਗੱਲ ਲਾਉਣ ਵਾਲੇ ਤੇ ਵੀ ਹੈ।
ਇਹ ਹਾਂਜੀ, ਹੂੰ
ਜਿਹੜਾ ਆਹ ਗੋਲਾ ਇਹ ਬਣ ਗਿਆ ਮਾਰਬਲ ਦਾ,
ਗੋਲਾ ਮਾਰਬਲ ਦਾ। ਹਾਂਜੀ,
ਇਹਦਾ ਇਹਦੇ ਨਾਲ ਤਾਲਮੇਲ ਕਿੰਨਾ ਵਧੀਆ ਬਣਿਆ
ਬਹੁਤ ਸੋਹਣੀ ਲਾਈਟ ਗ੍ਰੇ ਡਾਰਕ ਗ੍ਰੇ ਦਾ ਕੰਬੀਨੇਸ਼ਨ ਆ, ਬਲੈਕ ਨਾਲ ਕੰਬੀਨੇਸ਼ਨ ਇਹਦਾ ਗ੍ਰੇਨਾਈਟ ਦਾ ਲਾਤਾ, ਚਾਰੇ ਪਾਸੇ ਬਾਉਂਡਰੀ ਮਾਰਤੀ, ਬਹੁਤ ਸੋਹਣੀ।
ਹੈਨਾ।
ਦੇਖੋ ਗੋਲਾ ਗੋਲਾ ਪੂਰਾ ਵਧੀਆ ਸ਼ੌਂਕ ਨਾਲ ਬਣਾਇਆ ਮਿਸਤਰੀ ਨੇ।
ਫੇਰ ਫੇਰ ਹੋਰ ਦੇਖੋ ਜਿਹੜੀ ਚੀਜ਼ ਕਮਾਲ ਹੈ, ਪੌੜੀ ਕਿਵੇਂ ਰਲੀ ਨਾਲ ਹੈਂ।
ਹੂੰ ਮੈਨੂੰ ਵੀ ਐਂਟਰ ਕਰਦੇ ਸਾਰ ਦੇਖੋ ਕਿੰਨਾ ਖੁੱਲਾ ਮਾਹੌਲ ਹੈ। ਦੇਖੋ ਸ਼ਹਿਰਾਂ 'ਚ ਤਾਂ ਇਹ ਮਾਹੌਲ ਆਪਾਂ ਨੂੰ ਮਿਲਦਾ ਹੀ ਕੋਈ ਨਹੀਂ।
ਹਾਂ ਨਹੀਂ ਨਹੀਂ ਮਿਲਣਾ, ਇਹ ਇਹ ਪਿੰਡਾਂ ਵਾਲਿਆਂ ਦੇ ਹਿੱਸੇ ਆਇਆ।
ਹਾਂ, ਤੇ
ਤੇ ਪੌੜੀ ਕਿੱਡੀ ਵਧੀਆ, ਕਿੱਡੀ ਕਮਾਲ ਚੀਜ਼ ਬਣੀ ਹੈ।
ਤੇ ਰਾਜਸਥਾਨ ਦੇ ਪਿੰਡ 'ਚ ਖੜੇ ਆ ਉੱਨੀ ਜੈਡ ਦੇ ਵਿੱਚ,
ਹੈਂ ਹੂੰ ਪਹਿਲਾਂ ਇਹ ਮਿੱਟੀ ਰਾਜਸਥਾਨ ਦੇ ਟਿੱਬਿਆਂ ਚੋਂ ਨਿਕਲੀ, ਫਿਰ ਇਹ ਗੁਜਰਾਤ ਗਈ, ਗੁਜਰਾਤ ਤੋਂ ਬਣੀ, ਫਿਰ ਇਹ ਰਾਜਸਥਾਨ ਆਈ।
ਫਿਰ ਰਾਜਸਥਾਨ ਆਈ, ਫਿਰ ਆ ਕੇ ਲੱਗੀ ਇੱਥੇ,
ਰਾਜਸਥਾਨ ਦਾ ਬੰਦਾ ਗਿਆ ਕਮਾਈ ਕਰਨ ਆਸਟ੍ਰੇਲੀਆ, ਫਿਰ ਉਹਨੇ ਕਮਾਈ ਕਰਕੇ ਇੱਥੇ ਭੇਜੀ, ਫਿਰ ਫਿਰ ਮਿੱਟੀ ਰਾਜਸਥਾਨ ਚੋਂ ਮੁੜਿਆ ਹਨਾ।
ਹੁਣ ਕਮਾਈ ਕਰਕੇ ਦਿੱਤੀ।
ਤੇ ਆ ਅੰਦਰਲੇ ਪਾਸੇ ਵੀ ਆ ਵੀ ਮਾਲ ਆਪਣਾ ਹੀ ਆ।
ਹਾਂਜੀ, ਇਹ ਵੀ ਆਪਣਾ ਜੀ
ਇਹ ਇਹ ਉਹ ਕਾਰਵਿੰਗ ਵਾਲਾ ਨਹੀਂ ਗਾ ਚਮਕਦੇ ਰੇਸ਼ੇ।
ਕਾਰਵਿੰਗ ਵਾਲਾ। ਆਪਾਂ ਪਹਿਲਾਂ ਵੀ ਇੱਕ ਵਾਰ ਵੀਡੀਓ ਪਾਈ ਸੀ, ਹਰਭੇਜ ਨੇ ਪਾਈ ਸੀ, ਦੇਖੋ ਤੁਹਾਡੇ ਨਾਲ ਕੋਠੀ ਦੀ ਵੀਡੀਓ ਪਾਈ ਸੀ ਨਾ ਆਪਾਂ।
ਇਹ ਇੱਥੋਂ ਖੜ ਕੇ ਇੱਥੋਂ ਖੜ ਕੇ ਜਦੋਂ ਕਰਨੇ ਆਪਾਂ ਦੇਖਦੇ ਆਂ, ਇਹ ਵੀ ਇੱਕੋ ਮੈਟ ਹੀ ਆ,
ਇੱਕੋ ਮੈਟ ਹੈ, ਸਾਰੀ ਐਂਡਲੈਸ ਲੱਗੀ ਹੋਈ ਹੈ, ਜੁਆਇੰਟਲੈਸ ਲੱਗੀ ਹੈ, ਕੋਈ ਜੁਆਇੰਟ ਨਹੀਂ ਟਾਇਲ ਦੇ ਵਿੱਚ।
ਕੋਈ ਜੁਆਇੰਟ ਨਹੀਂ, ਜਮਾ ਨਾਲ ਵਾਲ ਜਿੰਨੀ ਵਿੱਥ ਨਹੀਂ ਤੇ ਮਾਰਬਲ ਵਾਲੀ ਲੁੱਕ ਦਿੰਦੀ ਆ।
ਮਾਰਬਲ ਦੀ ਪਹਿਲਾਂ ਆਪਾਂ ਲਾਉਂਦੇ ਸੀ, ਵੀਹ ਦਿਨਾਂ ਬਾਅਦ ਰਗੜਾਈ ਹੁੰਦੀ ਸੀ, ਮਹੀਨਾ ਰਗੜਾਈ ਤੇ ਲੱਗਦਾ ਸੀ। ਇਹ ਅੱਜ ਲਾ ਦਿਓ, ਸਵੇਰੇ ਤੁਹਾਡੀ ਟਾਇਲ ਤਿਆਰ ਹੈ।
ਮੌਕੇ ਤੇ ਤਿਆਰ ਆ, ਮੌਕੇ ਤੇ ਤਿਆਰ ਆ, ਕੋਈ ਪੈਰਾਂ ਨਾਲ ਘਸਣਾ ਨਹੀਂ।
ਇੱਥੋਂ ਉਹ ਸਾਹਮਣੇ ਨਿਗਾਹ ਮਾਰੋ, ਰੇਸ਼ੇ ਦੇਖੋ ਚਮਕਦੇ ਟਾਇਲ ਦੇ, ਜਿੱਥੋਂ ਲਾਈਟ ਪੈਂਦੀ ਹੈ ਨਾ, ਦੇਖੋ ਰੇਸ਼ੇ ਦੀ ਲੁੱਕ ਮੈਨੂੰ ਐਡੀ ਸੋਹਣੀ ਲੱਗੀ ਵੀ ਮੈਂ ਆਪਣੇ ਘਰ ਬਣਾਉਂਗਾ ਤਾਂ ਸਭ ਤੋਂ ਪਹਿਲਾਂ ਰੇਨ ਵਾਈਟ ਨੂੰ ਸਿਲੈਕਟ ਕਰੂੰਗਾ ਵੀ ਆਹ ਲਾ ਦੇ ਚੁੱਪ ਕਰਕੇ।
ਇੱਕ ਯਾਰ ਗੱਲ ਸਹੀ ਹੈ ਮਾਸਟਰ ਜੀ ਜਮਾ। ਫਿਰ ਤੁਸੀਂ ਦੇਖੋ ਐਵੇਂ ਹੀ ਇਹ ਬਣਿਆ ਤਣਿਆ ਰੇਸ਼ਾ ਹੀ ਐਂ ਰਸੋਈ 'ਚ ਵੜ ਗਿਆ।
ਸਾਰਾ ਐਂ ਬਣਿਆ, ਦੇਖੋ ਕੋਈ ਟਾਇਲ ਦੀ ਐ ਨਹੀਂ ਵੀ ਕੋਈ ਅਲੱਗ ਕੱਟ ਕੇ ਪੀਸ ਪਾਤਾ, ਉਵੇਂ ਰੇਸ਼ਾ ਬਣਾਉਂਦਾ ਬਣਾਉਂਦਾ ਲੈ ਕੇ ਸਭ ਐਂਡ ਤੱਕ ਚਲਾ ਗਿਆ।
ਤੇ ਮੈਨੂੰ ਐਂ ਲੱਗਦਾ ਵੀ ਲਾਉਣ ਵਾਲੇ ਬੰਦੇ ਦੀ ਨਾਲ ਦੀ ਨਾਲ ਮਾਰਕੀਟ ਬਣ ਰਹੀ ਹੈ।
ਪੂਰੀ ਪੂਰੀ ਜੀ। ਮੈਂ ਕਹਿੰਦਾ ਉਹਨੂੰ ਫੋਨ ਕਰਨਗੇ ਵੀ ਲਿਆ ਸਾਡੇ ਵੀ ਟਾਇਲ ਲਾ ਦੇ ਭਾਈ ਇਸ ਨਾਲ ਦੀ।
ਸਾਡੇ ਵੀ ਲਾ ਕੇ ਜਾਂ ਲੋਹੜੇ ਲਿਆਂਦੇ ਪਏ ਆ ਬੰਦੇ ਨੇ ਲਾਉਣ ਵਾਲੇ ਨੇ। ਉਧਰ ਬੈੱਡਰੂਮਾਂ 'ਚ ਜਿੱਥੋਂ ਆਏ ਜਿੱਧਰ ਨੂੰ ਰੇਸ਼ੇ ਦੀਆਂ ਅੱਖ ਪਾ ਲਾ, ਰੇਸ਼ਾ ਸਿੱਧਾ ਹੀ ਬੜੀ ਤੁਰਿਆ ਜਾਂਦਾ।
ਇਹ ਰੇਸ਼ਾ ਸਿੱਧੇ ਤੁਰਿਆ ਜਾਂਦਾ, ਸਾਰੀ ਲੌਬੀ ਤੋਂ ਸ਼ੁਰੂ ਹੋ ਗਿਆ, ਕਿਚਨ ਦੇ ਵਿੱਚ ਜਾ ਕੇ ਖਤਮ ਹੋਇਆ ਜਾ ਕੇ।
ਯਾਰ ਸਿੱਧੀ ਗੱਲ ਆ, ਇੱਥੋਂ ਧਰਨ ਲੱਗ ਜਾਓ, ਮਾਲ ਇੰਨਾ ਪਿਆ ਮਾਸਟਰ ਮਾਰ ਵਾਲਿਆਂ ਦੇ, ਰੂਸ ਤਾਂ ਹੀ ਧਰਦੇ ਤੁਰੇ ਜਾਓ, ਮਾਲ ਉਹ ਮੁੱਕਦਾ ਨਹੀਂ।
ਮਾਲ ਤਾਂ ਆਪਾਂ ਕੈਨੇਡਾ ਵੀ ਭੇਜਦਾ ਰੇਨ ਵਾਈਟ ਦਾ, ਇੰਨਾ ਮਸ਼ਹੂਰ ਕਰਤਾ ਇਹ।
ਹੂੰ ਉੱਪਰ ਚੱਲ ਕੇ ਦੇਖ ਕੇ ਆਈਏ
ਉੱਪਰ ਵੀ ਚੱਲਦੇ ਆ,
ਹੈਂ ਪੁੱਤ। ਇੱਧਰ ਬਾਥਰੂਮ ਬਾਥਰੂਮ ਬਣੇ ਪਏ ਆ।
ਲਓ ਜੀ ਫਿਰ ਬਾਥਰੂਮ 'ਚ ਵੀ ਚੱਲਦੇ ਆ। ਹਾਂ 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 ਹਾਂ, ਇਹ ਤਾਂ ਆਪਣਾ ਰਹੀ ਗਿਆ ਸੀਗਾ।
ਹਾਂ ਸੀ ਓਏ, ਆ ਰਹਿ ਗਿਆ ਸੀ, ਆਪਾਂ ਤਾਂ ਚੜ ਜਾਣਾ ਸੀ।
ਇਹ ਹੈ ਆਪਣਾ ਬਰਜਰੀ ਬਿਆਂਕੋ,
ਹੂੰ ਆਹ ਦੇਖ ਕਰ ਲੈ ਕਰ ਗੱਲ, ਉਹੀ ਕੰਬੀਨੇਸ਼ਨ ਜਿਹੜੇ ਉੱਥੇ ਬਣੇ ਵੇ ਆ ਉਹੀ ਚੱਕ ਕੇ ਲਾਤਾ।
ਉਹੀ ਚੱਕ ਕੇ ਲਾਤਾ ਜੀ। ਆਹ ਬਰਜਰੀ ਬਿਆਂਕੋ ਦਾ ਲਾਈਟ ਹੈ, ਆਹ ਬਰਜਰੀ ਬਿਆਂਕੋ ਦਾ ਡਾਰਕ ਹੈ। ਤੇਤੀ ਰੁਪਏ ਸਕੁਅਰ ਫੁੱਟ ਵਾਲੀ ਟਾਇਲ ਹੈ। ਜਿਹੜਾ ਕੋਈ ਭੁਲੇਖੇ 'ਚ ਰਹਿੰਦਾ ਨਾ ਵੀ ਕੋਈ ਲੋਟ ਦਿੰਦੇ ਆ, ਕੋਈ ਹੋਰ ਦਿੰਦੇ ਆ, ਆਪਾਂ ਟਾਇਲ ਲੱਗੀ ਦਿਖਾਤੀ ਵੀ ਆਹ ਟਾਇਲ ਸਾਡੀ ਲੱਗੀ ਪਈ ਹੈ, ਪ੍ਰੀਮੀਅਮ ਟਾਇਲ ਹੈ, ਪ੍ਰੀਮੀਅਮ ਕਸਟਮਰ ਆ ਸਾਡੇ ਕੋਲੇ, ਤੇ ਕੋਈ ਕੰਪਲੇਂਟ ਨਹੀਂ ਕਿਸੇ ਕਿਸਮ ਦੀ ਟਾਇਲ ਦੀ,
ਯਾਰ ਲੋਟ ਵਾਲੀ ਗੱਲ ਤਾਂ ਇਹ ਆ ਵੀ ਕੋਈ ਜਿਗਰਾ ਕਰਕੇ ਪੰਜ ਘੋੜੇ ਮੰਗੇ ਇਹਦੇ ਨਾਲ ਦੇ ਤਾਂ ਉਹਨੂੰ ਮਿਲ ਜਾਣ।
ਉਹ ਵੀ ਮਿਲ ਜਾਣਗੇ। ਆਹ ਦੇਖੋ ਰੇਸ਼ਾ ਇੱਥੇ ਹੀ ਭੜਦਾ ਤੁਰਿਆ ਜਾਂਦਾ, ਦੇਖੋ ਆਹ ਦੇਖੋ, ਇਹ ਨਿਸ਼ਾਨੀ ਹੈ ਵੀ ਸਾਰਾ ਜਿੰਨਾ ਕੰਪਨੀ ਦਾ ਮਾਲ ਹੈ ਰੈਗੂਲਰ ਮਾਲ ਹੈ ਐਂਡਲੈਸ ਸੀਰੀਜ਼ ਦੇ ਵਿੱਚ।
ਹੂੰ
ਐਂਡਲੈਸ ਤੋਂ ਬਗੈਰ ਆਪਣੇ ਕੋਲੇ ਕੁਝ ਵੀ ਹੈ ਨਹੀਂ ਦੁਕਾਨ ਦੇ ਵਿੱਚ।
ਹੂੰ ਹੂੰ ਚੱਲ ਗਏ ਮਾੜਾ ਜਿਹਾ ਤਾਂ ਦੇਖੀਏ ਮਾਸਟਰ ਜੀ,
ਆਜੋ ਆਜੋ,
ਤਾਂ ਦੇਖੀਏ। ਫੇਰ ਲਾਉਣ ਵਾਲੇ ਨੇ ਦੇਖੋ ਤੁਸੀਂ ਕਮਾਲ ਗੱਲ ਧਿਆਨ ਰੱਖਿਆ, ਪੌੜੀਆਂ ਦੇ ਵਿੱਚ ਲਾਇਆ,
ਮੈਨੂੰ ਬਹੁਤ ਸੋਹਣਾ ਲੱਗਿਆ ਜੀ ਕਨਸੈਪਟ ਇਹ।
ਆ ਪੌੜੀਆਂ ਦੇ ਵਿੱਚ ਲਾਇਆ, ਪੌੜੀਆਂ ਦੇ ਵਿੱਚ ਵੀ ਰੇਸ਼ਿਆਂ ਦਾ ਧਿਆਨ ਰੱਖਿਆ ਵੀ ਮੈਂ ਰੇਸ਼ਾ ਹੋਰ ਪਾਸੇ ਨੂੰ ਨਹੀਂ ਜਾਣ ਦੇਣਾ। ਆ ਦੇਖੋ
ਉਹੀ ਟਾਇਲ ਜੋ ਫਲੋਰ ਤੇ ਲੱਗੀ ਹੈ, ਉਸ ਦੀ ਮੈਚਿੰਗ ਪੌੜੀ ਦੇ ਵਿੱਚ ਕਰਤੀ ਸਾਰੀ।
ਫਿਰ ਫਿਰ ਤੂੰ ਦੇਖ ਕਰਨੇ ਆ, ਦੇਖ ਪੁੱਤ, ਕੋਈ ਪੌੜੀ ਦੇ ਵਿੱਚ ਰੇਸ਼ਾ ਤੈਨੂੰ ਹੋਰ ਪਾਸੇ ਨੂੰ ਜਾਂਦਾ ਨਹੀਂ ਮਿਲੂਗਾ, ਸਾਰਾ ਰੇਸ਼ਾ ਇੱਕ ਪਾਸੇ ਨੂੰ ਜਾਂਦਾ। ਹੂੰ ਇਹ ਇਹ ਲੱਗ ਗਿਆ ਇਹਦੇ ਨਾਲ ਦਾ ਹੀ ਪੌੜੀ 'ਚ।
ਇਹਦੇ ਨਾਲ ਦਾ ਸੇਮ ਨਾਲ ਦਾ ਇਹਦੇ ਪੌੜੀ 'ਚ ਲੱਗ ਗਿਆ।
ਤੇ ਆਹ ਜਿਹੜਾ ਨਾਲ ਆਹ ਬਣਾਤਾ, ਇਹ ਵੀ ਇਹਦੇ ਇਸੇ 'ਚ ਹੀ ਬਣਾਤਾ, ਐਸੇ 'ਚ ਹੀ ਆਹ ਬਣਾਤਾ।
ਆਹ ਬਹੁਤ ਸੋਹਣੀ ਐਸੀ ਜੀ ਬਣਾਤਾ ਜੀ, ਇਹ ਵੀ
ਹੂੰ
ਡਬਲ ਗੋਲਾ ਕਰਤਾ, ਦੇਖੋ ਇਹਦੇ ਉੱਪਰ ਵੀ ਗੋਲਾ ਆ ਗਿਆ।
ਫਿਰ ਆ ਬਾਹਰ ਇਹਨਾਂ ਨੇ ਇਹਦੇ ਇਹਨੂੰ ਕੀ ਕਹਿੰਦੇ, ਪੋਰਚ?
ਹਾਂ, ਬਾਹਰ ਓਪਨ ਟੈਰਸ ਆ ਗਿਆ ਜੀ ਇਹਨਾਂ ਦਾ।
ਹਾਂ, ਇਹਨੂੰ ਇਹਦੇ ਇਹਦੇ ਚ ਉਹ ਲਾਤਾ
ਬਾਈ ਰੁਪਏ ਫੁੱਟ ਵਾਲੀ ਆਪਣੀ।
ਹੂੰ ਤੇ ਇਹਦੇ ਚ ਉਹ ਫੇਰ ਥੱਲੇ ਵਾਲਾ ਹੀ ਲੱਗ ਗਿਆ ਮਾਲ।
ਇਹ 'ਚ ਵੀ ਥੱਲੇ ਵਾਲਾ ਆ ਗਿਆ ਜੀ।
ਤੇ ਇਹਦੇ ਚ ਵੀ ਉਹਦੇ ਨਾਲ ਦਾ ਹੀ ਆ।
ਸਾਰੀ ਕੋਠੀ 'ਚ ਇਹਨਾਂ ਨੇ ਇੱਕੋ ਹੀ ਪੈਟਰਨ ਰੱਖਿਆ, ਮਤਲਬ ਐਂ ਨਹੀਂ ਵੀ ਥਾਂ ਥਾਂ ਚੇਂਜ ਕੀਤਾ, ਕਿਤੇ ਕੋਈ ਲਾਤਾ, ਕਿਤੇ ਕੋਈ ਲਾਤਾ। ਜੋ ਆਊਟਰ ਏਰੀਆ ਉੱਥੇ ਲਾਈਟ ਡਾਰਕ ਦਾ ਕੰਬੀਨੇਸ਼ਨ ਆ ਤੇ ਅੰਦਰ ਸਾਰੀ ਰੇਨ ਵਾਈਟ।
ਤੇ ਆਹ ਵਾਸ਼ਰੂਮ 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 ਜਗਾਈ ਪੁੱਤ, ਲਾਈਟ ਜਗਾਈ ਖਾ ਮਾੜੀ ਜੀ।
ਅੱਛਾ, ਮੈਂ ਤਾਂ ਇਹਨੂੰ ਕਮਰਾ ਸਮਝਿਆ ਸੀ ਕਿਤੇ।
ਹਾਂ, ਆਹ ਦੇਖੋ ਹੈ।
ਆਹਾ ਹਾ, ਇਹ ਲੱਗਿਆ ਪਿਆ ਪੈਰਿਸ ਗ੍ਰੀਨ।
ਹਾਂ, ਆਹ ਦੇਖ। ਮੈਂ ਕਹਿੰਦਾ ਮੈਂ ਕਹਿੰਦਾ ਯਾਰ ਆਪਾਂ ਸ਼ੋਰੂਮ ਦੀ ਬਜਾਏ ਆਪਾਂ ਕਰਾਈ ਘਰਾਂ 'ਚ ਕਰੀਏ ਕੰਮ।
ਮੈਂ ਕਹਿੰਦਾ ਸਭ ਤੋਂ ਸਹੀ ਸਹੀ ਹੈ ਜੀ, ਬਿਲਕੁਲ ਸਹੀ ਹੈ।
ਉਹਨਾਂ ਉੱਥੇ ਲੱਗਿਆ ਜੱਚਦਾ ਹੀ ਨਹੀਂ ਯਾਰ ਜਿੰਨਾ ਇੱਥੇ ਲੱਗਦਾ।
ਲੱਗਦਾ ਦੇ ਸਾਰਾ ਸੇਮ ਫਲੋਰ ਹੈ, ਸੇਮ ਵਾਲ ਹੈ ਤੇ ਆ ਇੱਕ ਕੰਧ ਇਹਨਾਂ ਨੇ ਡਾਰਕ ਕਰਤੀ।
ਇੱਥੇ ਪਤਾ ਲੱਗਦਾ ਅਸਲ 'ਚ ਆ ਕੇ।
ਇਹ ਆਪਣਾ ਪੈਰਿਸ ਗ੍ਰੀਨ ਦੇ ਨਾਂ ਤੇ ਬਹੁਤ ਪਪੂਲਰ ਕਲਰ ਹੈ ਜੀ ਇਹ, ਤੇ ਸੇਮ ਰੇਟ ਦੇ ਵਿੱਚ ਹੈ, ਤੇਤੀ ਰੁਪਏ ਫੁੱਟ ਦੇ ਵਿੱਚ। ਗਮਲੇ ਵਾਲੀ ਟਾਇਲ ਆ ਗਈ ਜਿਹੜੀ ਰੀਲ ਪਈ ਸੀ।
ਤੇ ਤੇਤੀ ਰੁਪਈਏ, ਤੇ ਆਹ ਫੇਰ ਆ ਗਿਆ ਬਾਈ ਰੁਪਈਏ। ਇੱਧਰ ਬਾਹਰਲੇ ਪਾਸੇ ਫੇਰ ਬਾਈ ਰੁਪਈਏ।
ਹਾਂ ਬਾਈ,
ਯਾਰ ਮੈਂ ਨਾ ਯਾਰ ਬਲੈਕ ਐਂਡ ਵਾਈਟ ਦਾ ਯਾਰ ਕੰਬਾਈਨੇਸ਼ਨ ਹੀ ਬੜਾ ਤਕੜਾ ਯਾਰ।
ਬਹੁਤ ਸਾਰੀ ਕੋਠੀ ਦਾ ਕੰਬੀਨੇਸ਼ਨ ਪੂਰਾ ਧਿਆਨ 'ਚ ਰੱਖਿਆ ਮਤਲਬ।
ਹੂੰ ਹੂੰ
ਨਹੀਂ ਆਮ ਪਤਾ ਕੀ ਕਰਦੇ ਆ, ਕੋਈ ਲੋਟ ਲੈ ਕੇ ਲਾਤਾ, ਉਹ ਬੈਡਰੂਮ ਚੱਲ ਕੀ ਦੀਂਦਾ, ਉਹ 'ਚ ਅਲੱਗ ਲਾ ਦੋ, ਕੁਝ ਨਹੀਂ ਹੁੰਦਾ, ਉੱਪਰ ਅਲੱਗ ਲਾ ਦੋ।
ਹੂੰ
ਸਾਰਾ ਥੱਲੇ ਤੋਂ ਸ਼ੁਰੂ ਕੀਤਾ, ਦੇਖੋ ਉੱਪਰ ਤੱਕ ਸੇਮ ਕੰਬੀਨੇਸ਼ਨ ਚੱਲਿਆ।
ਇਹਨਾਂ ਨੇ ਛੱਤ ਦੇ ਉੱਪਰ ਵੀ ਇਹੀ ਲਾਤਾ,
ਛੱਤ ਦੇ ਉੱਪਰ ਵੀ ਇਹੀ ਲੱਗੀ ਹੈ ਸਾਰੀ ਟਾਇਲ
ਉੱਪਰਲੇ ਪਾਸੇ ਵੀ ਇਹੀ ਲੱਗੀ ਹੋਈ ਆ ਛੱਤ ਦੇ। ਉਹ ਤੁਹਾਨੂੰ ਡਰੋਨ ਵਾਲੇ ਸੀਨ ਦੇ ਵਿੱਚ ਦਿਸ ਗਈ ਹੋਊਗੀ, ਕੰਗਾਰੂ ਹੁਣਾਂ ਦੇ ਜਮਾਂ ਪੈਰਾਂ ਤੱਕ ਇਹੀ ਲਾਇਆ ਪਿਆ।
ਸਾਰੇ।
ਹਾਂ, ਜਦੋਂ ਕੋਈ ਹੈਲੀਕਾਪਟਰ ਤੇ ਕੋਈ ਮੰਤਰੀ ਸੰਤਰੀ ਕੋਈ ਲੰਘੂਗਾ, ਉਹਨੂੰ ਪਤਾ ਲੱਗੂਗਾ ਵੀ ਇੱਥੇ ਮਾਸਟਰ ਮਾਰਬਲ ਵਾਲਿਆਂ ਦਾ ਲੱਗਿਆ ਹੋਇਆ, ਟਾਇਲ ਲੱਗੀ ਹੋਈ ਹੈ।
ਬਿਲਕੁਲ ਟਾਇਲ ਲੱਗੀ ਪਈ ਹੈ। ਤੇ ਇੱਕ ਨਾ ਆਪਾਂ ਮਿਸਤਰੀ ਤੋਂ ਜ਼ਰੂਰ ਪੁੱਛਾਂਗੇ, ਬਾਹਲੇ ਜਿਵੇਂ ਕੰਪਲੇਂਟ ਕਰਦੇ ਨਾ ਵੀ ਪਾਣੀ ਚਲਾ ਗਿਆ, ਪਾਣੀ ਚਲਾ ਗਿਆ, ਇਹ ਕਹਿੰਦਾ ਮੈਂ ਦਸ ਸਾਲਾਂ ਤੋਂ ਟਾਇਲ ਲਾਉਣਾ, ਮੇਰੀ ਕਦੇ ਸ਼ਿਕਾਇਤ ਨਹੀਂ ਆਈ ਇਸ ਤਰ੍ਹਾਂ ਦੀ।
ਹੂੰ
ਵੀ ਕੀ ਰੀਜ਼ਨ ਹੈ, ਕਿਵੇਂ ਟਾਇਲ ਲਾਉਂਦਾ ਮਿਸਤਰੀ, ਉਹ ਵੀ ਜਾਣਨਾ ਬਹੁਤ ਜ਼ਰੂਰੀ ਹੈ।
ਬਈ ਜਿਹੜਾ ਲੋਕੀ ਕਹਿੰਦੇ ਥੱਲੇ ਪਾਣੀ ਚਲਿਆ ਗਿਆ, ਹੂੰ ਵੀ ਟਾਇਲ ਦੀ ਫਰਸ਼ ਲੱਗੀ ਸੀ, ਚੋਣ ਲੱਗੀ ਛੱਤ।
ਥੱਲੇ ਪਾਣੀ ਚਲਾ ਗਿਆ, ਚਿਉਣ ਲੱਗੇ ਵੀ ਉਹ ਮਿਸਤਰੀ ਦੱਸੂ ਆਪਾਂ ਨੂੰ ਕੀ ਰੀਜ਼ਨ ਆ ਉਹਦਾ ਚਿਉਣ ਦਾ, ਕਿਉਂ ਚਿਉਂਦੀ ਹੈ ਤੇ ਕੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਆਪਾਂ ਟਾਇਲ ਲਾਉਂਦੇ ਹੋਏ।
ਸੱਦੋ ਮਿਸਤਰੀ ਨੂੰ। ਬਹੁਤ ਸਾਲਾਂ ਬਾਅਦ ਝੜੀ ਲੱਗੀ ਤੇ ਝੜੀ ਨੇ ਕੀ ਕੀਤਾ ਨਾ, ਬਹੁਤ ਸਾਰੇ ਮਿਸਤਰੀਆਂ ਦੇ ਸਮਾਨ ਦੇ ਦਾਅਵਿਆਂ ਦੀ ਪੋਲ ਖੋਲਤੀ, ਛੱਤਾਂ ਚੋਣ ਲੱਗ ਗਈਆਂ ਲੋਕਾਂ ਦੇ ਨਾਲ, ਲੈਂਟਰ ਵੀ ਚੋ ਗਏ ਯਾਰ ਲੋਕਾਂ ਦੇ। ਪਰ ਆਹ ਬੰਦੇ ਦਾ ਦਾਅਵਾ ਵੀ ਮੇਰੀ ਲਾਈ ਵੀ ਛੱਤ ਤੇ ਫਰਸ਼ ਚੋਈ ਨਹੀਂ। ਜਾਣਕਾਰੀ ਜ਼ਰੂਰੀ ਚਾਹੀਦੀ ਹੈ ਇਹੋ ਜਿਹੇ ਬੰਦੇ ਤੋਂ ਲੈਣੀ। ਕਾਰਨ ਕੀ ਹੈ ਮਿਸਤਰੀ ਸਾਹਿਬ ਵੀ ਤੁਹਾਡੀ ਲਾਈ ਫਰਸ਼ ਚੋਂਦੀ ਕਾਹਤੋਂ ਨਹੀਂ?
ਕਾਰਨ ਇਹੀ ਹੈ ਕਿ ਆਪਣੇ ਕੀ ਮਿਸਤਰੀ ਕੀ ਕਰਦੇ ਆ, ਇਹਨੂੰ ਸੁੱਕੀ ਨੂੰ ਲਾ ਦਿੰਦੇ ਆ ਟਾਇਲ।
ਅੱਛਾ,
ਇਹ ਸੁੱਕੀ ਨਹੀਂ ਲਾਉਣੀ, ਇਹ ਟਾਇਲ ਨੂੰ ਬੋਲਦੇ ਪੋਰਸਲਿੰਗ, ਸੈਰਾਮਿਕ ਟਾਇਲ ਬੋਲਦੇ ਜੀ ਇਹਨੂੰ।
ਇਹ ਹੈਗੀ ਜੀ ਪੋਰਸਲਿਨ ਟਾਇਲ, ਸੈਰਾਮਿਕ ਨਹੀਂ ਹੈਗੀ, ਮਤਲਬ ਇਹਨੂੰ ਭਿਉਂ ਕੇ ਲਾਉਣਾ ਜ਼ਰੂਰੀ ਹੈ।
ਹਾਂ ਹਾਂ, ਗਿੱਲੀ ਕਰਨੀ ਜ਼ਰੂਰੀ ਹੈ ਇਹਨੂੰ,
ਇਹਨੂੰ ਗਿੱਲੀ ਕਰਨਾ ਜ਼ਰੂਰੀ ਆ। ਜੇ ਇਹਨੂੰ ਗਿੱਲੀ ਨਹੀਂ ਕਰੋਗੇ ਉਹ ਤੋਂ ਬਾਅਦ ਪਾਣੀ ਖਿੱਚੂਗੀ।
ਖਿੱਚੂਗੀ ਪਾਣੀ ਇਹ।
ਅੱਛਾ,
ਹਾਂਜੀ, ਇਹਨੂੰ ਗਿੱਲੀ ਕਰਕੇ ਫਿਰ ਇਹਦੇ ਥੱਲੇ ਕੈਮੀਕਲ ਲਾ ਕੇ ਫਿਰ ਟਾਇਲ ਨੂੰ ਲਾਓ।
ਤੇ
ਇਹ 'ਚ ਤਿੰਨ ਐਮ ਐਮ ਦਾ ਸਪੇਸਰ ਜ਼ੋਰ ਦੋ ਦੇਣਾ ਇਹ 'ਚ।
ਆਹ ਸਪੇਸਰ ਜ਼ਰੂਰ ਦਿਓ।
ਹਾਂਜੀ, ਅਗਰ ਸਪੇਸਰ ਤੁਸੀਂ ਨਾ ਦੋਗੇ ਤਾਂ ਟੈਂਪਰੇਚਰ ਨਾਲ ਇਹਦੇ ਵਿੱਚ ਗਰਾਊਟ ਜਿਹੜਾ ਭਰੋਗੇ, ਸੀਮੈਂਟ ਵਗੈਰਾ ਭਰੋਗੇ, ਉਹ ਨਿਕਲ ਜਾਣਾ।
ਤੇ
ਅੱਛਾ ਜੀ।
ਉਹਦੇ ਵਿੱਚ ਦੀ ਪਾਣੀ ਚਲੇ ਜਾਣਾ, ਹਨਾ ਜੀ?
ਹਾਂਜੀ, ਬਿਲਕੁਲ ਬਿਲਕੁਲ ਜੀ। ਇਹਦੇ 'ਚ ਅਪੋਕਸੀ ਜ਼ਰੂਰ ਇਹਦੇ ਵਿੱਚ ਭਰਨੀ ਹੈ, ਤਿੰਨ ਐਮ ਐਮ ਦਾ ਗੈਪ ਦੇਣਾ ਹੀ ਦੇਣਾ ਇਹ 'ਚ।
ਮਤਲਬ ਵੀ ਕਿਉਂਕਿ ਇਹਦੀ ਟਾਇਲ ਦੀ ਤੁਹਾਨੂੰ ਖਾਸੀਅਤ ਮੈਂ ਦੱਸਦਾ, ਇਹਦੇ ਆਪਾਂ ਪਾਣੀ ਖੜਾ ਦਿਓ, ਇਹਦੇ ਉੱਪਰ ਚਾਰੇ ਪਾਸੇ ਬਰੇਤੀ ਲਾ ਕੇ ਪਾਣੀ ਖੜਾ ਦਿਓ, ਪਾਣੀ ਥੱਲੇ ਨਹੀਂ ਜਾਊਗਾ।
ਜੀ ਜੀ ਹਾਂ।
ਸਿਰਫ ਲਾਉਣ ਵੇਲੇ ਧਿਆਨ ਰੱਖਣਾ ਵੀ ਟਾਇਲ ਨੂੰ ਗਿੱਲੀ ਕਰਕੇ ਲਾਓ। ਜਿੰਨਾ ਪਾਣੀ ਇਹਨੇ ਅਬਜ਼ੌਰਬ ਕਰਨਾ ਅਬਜ਼ੌਰਬ ਕਰ ਲਿਆ, ਉਦੋਂ ਬਾਅਦ ਇਹਨੇ ਲੋਹਾ ਹੀ ਬਣ ਜਾਣਾ, ਮਤਲਬ ਲੱਗੀ ਫਰਸ਼ ਤੇ। ਵੀ ਇਸ ਟਾਇਲ ਨੂੰ ਉੱਪਰ ਵਿਟਰੀਫਾਈਡ ਘੱਟ ਕਾਮਯਾਬ ਹੈ, ਪੋਰਸਲਿਨ ਜ਼ਿਆਦਾ ਕਾਮਯਾਬ ਹੈ।
ਪੋਰਸਲੀਨ ਜ਼ਿਆਦਾ ਕਾਮਯਾਬ ਹੈ ਜੀ,
ਆਪਾਂ ਕਹਿੰਦੇ ਨੇ ਪੱਕੀ ਲਾ ਦਿਓ, ਪਾਣੀ ਨੇ ਚੂਸੇ ਫਿਰ ਕਿੱਧਰੋਂ ਮਸਲਾ ਨਹੀਂ ਹੋਣਾ ਕੋਈ।
ਕਿਉਂ ਇਹਦੇ ਵਿੱਚ ਰੋਮ ਹੁੰਦੇ ਆ ਨਾ, ਰੋਮ ਉਹ ਟੈਂਪਰੇਚਰ ਨੂੰ ਮੇਨਟੇਨ ਕਰ ਲੈਂਦੇ ਆ।
ਹੂੰ ਹੂੰ
ਜਿਹੜੀ ਅਗਰ ਆਪਾਂ ਵਿਟਰੀਫਾਈਡ ਲਾ ਦਾਂਗੇ, ਉਹਦੇ ਵਿੱਚ ਰੋਮ ਨਹੀਂ ਹੁੰਦੇ, ਟੈਂਪਰੇਚਰ ਜਦੋਂ ਉਹ ਛੱਡੋਗੇ ਜੀ,
ਹੂੰ ਉਹ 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 ਪੱਖ ਛੱਡੂਗੀ, ਉਹ ਜਦੋਂ ਹਵਾ ਵਧੂਗੀ ਥੱਲੇ ਫੁੱਲੂਗੀ ਗਰਮ ਹੋ ਕੇ ਤਾਂ ਉਹ ਉਹਨੇ ਚੱਕੀ ਜਾਣਾ।
ਉਹ ਨਹੀਂ ਚੱਕੀ ਜਾਣੀ, ਉਹਨੇ ਚੱਕੀ ਜਾਊਗੀ ਉਹ, ਚਾਹੇ ਤੁਸੀਂ ਉਹਦੇ।
ਵੀ ਪੋਰਸਲਿਨ ਲਾ ਦਿਓ, ਬਾਈ ਰੁਪਏ ਫੁੱਟ ਵਾਲੀ ਭਿਉਂ ਕੇ ਲਾ ਦਿਓ, ਸਪੇਸ ਪਾ ਕੇ ਲਾ ਦਿਓ, ਪੌਕਸੀ ਭਰ ਦਿਓ, ਕੋਈ ਦਿੱਕਤ ਹੀ ਨਹੀਂ। ਬੰਦਾ ਦਸ ਬਾਰਾਂ ਸਾਲਾਂ ਤੋਂ ਲਗਾ ਰਿਹਾ, ਮਤਲਬ ਸੌ ਕੋਠੀ ਲਾਤੀ ਹੋਣੀ ਹੈ, ਕਦੇ ਇਹਦੀ ਕੰਪਲੀਟ ਨਹੀਂ ਆਈ ਸਿੰਗਲ ਵੀ।
ਬਿਲਕੁਲ ਬਿਲਕੁਲ।
ਇੱਟਾਂ ਤੋਂ ਸਸਤੀ ਪੈਂਦੀ ਆ, ਸੋਹਣੀ ਲੱਗਦੀ ਆ ਤੇ ਮੱਤ ਨਾਲ ਲਾਉਣੀ ਪੈਂਦੀ ਆ ਤੇ ਮਸਲਾ ਨੀਗਾ ਵੀ ਤਵਕਾ ਪਾਣੀ ਦਾ ਥੱਲੇ ਜਾਵੜੇ।
ਬਸ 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 ਇੱਕ ਠਰਮਾ ਜ਼ਰੂਰੀ ਹੈ ਵੀ ਬੰਦਾ ਸਹਿਜ ਮਤੇ ਨਾਲ ਲਾਵੇ ਚੀਜ਼, ਸਹੀ ਮੈਥਡ ਨਾਲ ਲਾਵੇ। ਜੇ ਚੱਕ ਦੱਬ ਕਰਨੀ ਹੈ ਦੇਖੋ ਫੇਰ ਤਾਂ ਭਾਵੇਂ ਪਾਣੀ ਚੋਂ ਚੋਂ ਕੇ ਪੀਓਪੀ ਵਿੱਚ ਦੀ ਚਲਾ ਜਾਂਦਾ।
ਹਾਂ, ਇਹ ਸੱਚੀ ਮੈਨੂੰ ਲੱਗਦਾ ਵੀ ਜਿੰਨੇ ਵੀ ਕਸਟਮਰ ਵੀ ਇਹ ਵੀਡੀਓ ਦੇਖ ਰਹੇ ਆ ਨਾ, ਉਹ ਵੀ ਇਹ ਫਾਰਮੂਲਾ ਨੋਟ ਕਰ ਲਓ, ਆਪਦੇ ਮਿਸਤਰੀ ਨੂੰ ਕਹਿਣਾ ਕਿ ਭਾਈ ਇਸ ਮਸਲੇ ਤੇ ਇੱਕ ਬਹੁਤ ਸਿਆਣੇ ਬੰਦੇ ਦੀ ਗੱਲ ਸੁਣੀ ਸੀ, ਉਹ ਸਾਡੀ ਆਹ ਸੁਣ ਕੇ ਤੇ ਆਹ ਲਾ ਦੇ, ਹਨਾ ਬਾਈ?
ਲਾ ਬਿਲਕੁਲ ਜੀ ਬਿਲਕੁਲ ਜ਼ਰੂਰੀ ਹੈ ਦੇਖੋ ਦੱਸਣਾ ਇਹ।
ਹਾਂਜੀ
ਆਪਾਂ ਸਿਰਫ ਇਕੱਲਾ ਮਾਲ ਨਹੀਂ ਵੇਚਣਾ, ਗਾਹਕ ਨੂੰ ਜਿੱਥੋਂ ਤੱਕ ਜਿੰਨੀ ਕੁ ਨੌਲੇਜ ਆਪਾਂ ਦੇ ਸਕਦੇ ਹਾਂ ਉਹਨੂੰ ਸਹੀ ਨੌਲੇਜ ਵੀ ਦਈਏ।
ਹੂੰ
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਵੀ ਅਗਲਾ ਹੁਣ ਪੈਸੇ ਲਾਉਂਦਾ ਦੇਖੋ, ਕੋਈ ਥੋੜ੍ਹਾ ਬਹੁਤਾ ਪੈਸਾ ਲੱਗਦਾ ਕੋਈ ਨਹੀਂ ਇਸ ਤੇ।
ਹੂੰ
ਅਗਲਾ ਹੁਣ ਇਹ ਆਸਟ੍ਰੇਲੀਆ ਜਾ ਕੇ ਪੈਸਾ ਕਮਾਉਂਦੇ ਆ, ਦਿਨ ਰਾਤ ਇੱਕ ਕਰਦੇ ਆ, ਉਹਨੂੰ ਸਹੀ ਆਪਦਾ ਮਿਹਨਤ ਦਾ ਮੁੱਲ ਮਿਲੇ ਵੀ ਮੈਂ ਸਹੀ, ਚਲੋ ਮੇਰਾ ਜਿਹੜੀ ਚੀਜ਼ ਲੱਗੀ ਰਾਸ ਆ ਗਈ ਉਹ।
ਹੂੰ ਲਓ ਵੀ ਹੁਣ ਆਪਾਂ ਚੱਲਦੇ ਆਂ ਸਿੱਧਾ ਤੀਸਰੀ ਕੋਠੀ 'ਚ, ਉੱਥੇ ਵੀ ਮਾਲ ਇਹਨਾਂ ਦਾ ਗਿਆ, ਉਹ ਕਿਹੋ ਜਿਹੀ ਬਣਦੀ ਆ ਉੱਥੇ ਵੀ ਜਾ ਕੇ ਲੈਨੇ ਆ ਪਤਾ। ਆ ਜਾ ਪੁੱਤ ਓਏ, ਆ ਜਾ, ਦਿਖਾਉਨੇ ਆ ਕਿੱਥੇ ਕਿਹੜੀ ਟਾਇਲ ਲੱਗੀ ਆ, ਕਿੰਨੇ ਰੁਪਈਏ ਫੁੱਟ ਵਾਲੀ ਲੱਗੀ ਆ, ਆਪਾਂ ਸਾਰਾ ਕੁਝ ਦੇਖਦੇ ਆ। ਮਾਸਟਰ ਜੀ, ਮੈਂ ਮੁੱਢੋਂ ਗੱਲ ਕਰਕੇ ਆ ਆ ਆ ਕਿਹੜਾ ਮਾਲ ਲੱਗਿਆ ਇੱਥੇ?
ਇਹ ਆ ਗਈ ਜਿਹਨਾਂ ਦੀ ਫੁੱਲ ਬੋਡੀ
ਇਹ ਫੁੱਲ ਬੋਡੀ ਆ, ਜਿਹਨੂੰ ਜਿਹਦਾ ਗੋਲਾ ਗਾਲਾ ਬਣਾਵਾਂਗੇ ਗੋਲਾ ਨਿਕਲੂਗਾ।
ਸੇਮ ਬਣਦਾ। ਹਾਂਜੀ ਹਾਂ,
ਠੀਕ ਆ। ਇਹ ਇਹ ਕਿੰਨੇ ਰੁਪਈਏ ਫੁੱਟ ਵਾਲੀ ਆ?
ਇਹ ਜਿਵੇਂ ਹੈਵੀ ਡਿਊਟੀ ਲੱਗੀ ਹੋਈ ਹੈ ਇਹਨਾਂ ਦੀ, ਇਹ ਲਗਭਗ ਬਿਆਲੀ ਪੰਤਾਲੀ ਰੁਪਏ ਦੀ ਰੇਂਜ 'ਚ ਹੁੰਦੀ ਹੈ ਜੀ।
ਅੱਛਾ, ਇਹ
ਹਾਂ, ਇਹ ਉਹਦੇ ਨਾਲ ਡਬਲ ਹੋ ਗਈ ਪੂਰੀ।
ਤੇ
ਪਰ ਜਿੱਥੇ ਲੋੜ ਹੈ ਉੱਥੇ ਜ਼ਰੂਰੀ ਹੈ ਲਾਉਣੀ। ਹੁਣ ਜਿਵੇਂ ਪੋਰਚ ਏਰੀਆ 'ਚ ਲਾਤੀ ਸਹੀ ਹੈ, ਪਰ ਜੇ ਆਪਾਂ ਕਹੀਏ ਛੱਤ ਤੇ ਆਪਾਂ ਲਾ ਦਈਏ ਉਹਦੀ ਕੋਈ ਜ਼ਰੂਰਤ ਨਹੀਂ ਇਹਦੀ।
ਹੂੰ ਉਹਦੀ ਕੋਈ ਜ਼ਰੂਰਤ ਨਹੀਂ। ਇਹ ਨਰੋਈ ਵੀ ਜ਼ਿਆਦਾ ਹੁੰਦੀ ਹੈ ਉਹਦੇ ਨਾਲੋਂ।
ਹਾਂ, ਇਹ ਹਾਰਡ ਜ਼ਿਆਦਾ ਹੁੰਦੀ ਹੈ, ਪਿਓਰ ਵਿਟਰੀਫਾਈਡ ਹੁੰਦੀ ਜਿਵੇਂ ਇਹ, ਪਰ ਆਪਾਂ ਨੂੰ ਛੱਤ ਤੇ ਲਾਉਣ ਦੀ ਲੋੜ ਨਹੀਂ ਇਹਦੀ।
ਠੀਕ ਹੈ,
ਪੋਰਚ ਏਰੀਏ 'ਚ, ਪਾਰਕਿੰਗ ਏਰੀਆ ਜਿੱਥੇ ਮਰਜ਼ੀ ਲਾਓ ਮਤਲਬ ਇਹਨੂੰ ਆਪਾਂ
ਠੀਕ ਆ। ਇਹ ਇਹ ਟੁੱਟਦੀ ਵੀ ਨਹੀਂ, ਭਾਰ ਵੀ ਚੱਲੂਗੀ।
ਨਾ ਵਜਨ ਚੱਲਦੀ ਹੈ।
ਤੇ ਜਿਹੜੀ ਆਹ ਏ, ਆਹ ਆਹ ਉਹੀ ਆ ਗਈ
ਹਾਂ, ਐਂਡਲੈਸ ਆ ਗਈ, ਕਨਸੈਪਟ ਨਵਾਂ ਆ ਗਿਆ, ਕਲਰ ਨਵਾਂ ਆ ਗਿਆ।
ਇਹ ਤੇਤੀ ਰੁਪਏ ਫੁੱਟ 'ਚ ਆ ਗਿਆ, ਤੇਤੀ।
ਤੇਤੀ ਰੁਪਏ ਫੁੱਟ। ਮੈਨੂੰ ਲੱਗਦਾ ਪਹਿਲੀ ਕੋਠੀ ਜੀ 'ਚ ਆਪਣੀ ਇਹ ਟਾਇਲ ਲੱਗ ਰਹੀ ਹੈ ਹਜੇ,
ਅੱਛਾ, ਜਿਹੜਾ ਆਹ ਕਨਸੈਪਟ ਆ ਇਹ ਪਹਿਲੀ ਵਾਰ ਲੱਗ ਰਿਹਾ।
ਪਹਿਲੀ ਕੋਠੀ 'ਚ ਲੱਗ ਰਿਹਾ ਇਹ ਕਲਰ। ਦੇਖੋ ਰੋਸ਼ਨੀ ਪੈ ਰਹੀ ਹੈ ਤੇ ਕਾਰਵਿੰਗ ਦੇਖੋ ਟਾਇਲ ਦੀ, ਹਜੇ ਕੋਈ ਸਫਾਈ ਨਹੀਂ ਫਰਸ਼ ਦੇ ਉੱਤੇ,
ਹੂੰ ਹਜੇ ਤੁਸੀਂ ਦੇਖੋ ਵੀ ਇਹਦੇ ਉੱਤੇ ਪੌੜੀਆਂ ਦੀ ਖਿੱਚ ਧੂ ਕੁਛ ਹੋ ਗਈ ਆ ਤੇ ਕੁਛ ਹੋਣੀ ਆ।
ਬਹੁਤ ਹੋਣੀ ਹੈ ਹਜੇ। ਪੀਓਪੀ ਤੇ ਚਲੋ ਹੋ ਗਈ
ਆ ਪੀਓਪੀ ਵਾਲਿਆਂ ਨੇ ਪਹਿਲਾਂ ਤਾਂ ਕਰਤੀ ਆ, ਉਦੋਂ ਬਾਅਦ ਹਜੇ ਲੱਕੜ ਵਾਲੇ ਮਿਸਤਰੀਆਂ ਨੇ ਕਰਨੀ ਆ ਇਹ ਤੋਂ ਦੀ ਖਿੱਚ ਤੂੰ, ਹਨਾ, ਖਿੱਚ ਤੂੰ ਹੋਣੀ ਆ, ਫੇਰ ਉਦੋਂ ਬਾਅਦ ਕਿਤੇ ਜਾ ਕੇ ਇਹਨੇ ਫੇਰ ਪਈ ਐਵੇਂ ਦੀ ਐਵੇਂ ਰਹਿਣਾ।
ਕਰਤੀ। ਹਾਂ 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 ਸਹੀ ਹੈ ਤੁਹਾਡੀ ਗੱਲ, ਐਵੇਂ ਹੀ ਰਹਿਣਾ ਮਤਲਬ ਇਹਨੇ, ਮਤਲਬ ਇਹ ਸ਼ਾਈਨਿੰਗ ਵੱਧ ਜੂਗੀ ਜਦੋਂ ਸਫਾਈ ਵਗੈਰਾ ਹੋਊਗੀ।
ਹੂੰ
ਸਾਰਾ ਮੁੱਲ ਟਾਇਲ ਤੇ ਸਫਾਈ ਦਾ ਹੀ ਆ ਜਾਂਦਾ ਮਤਲਬ
ਇਹ ਇਹ ਆਹ ਰਿਵਾਜ ਇਹ ਸਾਰੇ ਹੀ ਨਹੀਂ ਹੋ ਗਿਆ ਵੀ ਸਾਰੀ ਕੋਠੀ ਦੇ ਵਿੱਚ ਸਮੇਤ ਕਮਰੇ ਸਮੇਤ ਰਸੋਈ ਇੱਕੋ ਤਰ੍ਹਾਂ ਦਾ ਪੱਥਰ ਹੀ।
ਸਾਰਾ ਇੱਕ। ਅੱਜ ਕੱਲ੍ਹ ਚੱਲਣ ਲੱਗ ਗਿਆ। ਨਹੀਂ ਪਤਾ ਕੀ ਹੈ, ਕਿਸੇ ਕਮਰੇ 'ਚ ਆਪਾਂ ਅਲੱਗ ਲਾਤੀ, ਡਰਾਇੰਗ ਰੂਮ 'ਚ ਅਲੱਗ ਲਾਤੀ, ਤਾਂ ਉਹ ਲੋਕ ਸਮਝਣਗੇ ਵੀ ਬੱਚੇ ਖੁਚੀ ਲਿਆ ਕੇ ਲਾਈ ਹੋਈ ਹੈ ਕਿਤੋਂ। ਕੋਈ ਲੋਟ ਮਿਲ ਗਿਆ ਵੀਹ ਕੁ ਡੱਬਿਆਂ ਦਾ, ਉਹ ਕਹਿੰਦਾ ਚੱਲ ਬਾਥਰੂਮ ਚਲਾ ਦਿਓ ਜਾਂ ਕਿਚਨ ਚਲਾ ਦਿਓ।
ਹੂੰ ਹਾਂ
ਸਾਰਾ ਓਵਰਆਲ ਕਨਸੈਪਟ ਇੱਕੋ ਹੀ ਹੈ ਸਾਰਾ ਜਿੰਨਾ ਵੀ ਹੈ।
ਬਈ ਜੇ ਇੱਕ ਖੂੰਜੇ ਤੋਂ ਕੋਠੀ ਦੇ ਤੋਂ ਬੰਦਾ ਟੇਢਾ ਪੈ ਜਾਊਗਾ ਤੇ ਹੋ ਤੱਕ ਰੇਸ਼ਾ ਇੱਕ ਹੀ ਦਿਸੂਗਾ।
ਉਹ ਦੇਖੋ ਬਸ ਆਪਾਂ ਦੁਬਾਰੇ ਵੀ ਆਵਾਂਗੇ ਜਦੋਂ ਕੋਠੀ ਤਿਆਰ ਹੋਊਗੀ ਪੂਰੀ। ਕਿਉਂ
ਜਦੋਂ ਪੂਰੀ ਤਿਆਰ ਹੋ ਗਈ ਉਦੋਂ ਵੀ ਆ। ਇਹਦੇ ਇਧਰਲੇ ਪਾਸੇ ਇਹਦੀ ਇਹਦੀ ਛੱਤ ਤੇ ਹੋਰ ਲੱਗਿਆ
ਛੱਤ ਤੇ ਵੀ ਆਪਾਂ ਦੇਖਦੇ ਹਾਂ, ਕਿਉਂਕਿ ਚਾਰ ਪੰਜ ਮਹੀਨੇ ਹੋ ਗਏ ਮਾਲ ਆਏ ਨੂੰ, ਕੰਮ ਚੱਲ ਰਿਹਾ, ਹਜੇ ਸਾਡੇ ਆਪ ਦੀ ਨਿਗਾਹ 'ਚ ਨਹੀਂ ਵੀ ਕੀ ਕੁਛ ਲੱਗ ਰਿਹਾ ਉੱਪਰ।
ਤੇ ਇਹਦੇ ਤੇ ਮਾਰਬਲ ਲੱਗੂਗਾ।
ਇਹ ਤੇ ਸਾਰਾ ਗ੍ਰੇਨਾਈਟ ਆ, ਪੌੜੀ ਦੇ ਅੱਡੇ ਬਣੇ ਪਏ ਆ, ਉਹ ਦੇਖੋ ਸਾਊਥ ਵਾਲੇ ਦੇ
ਹਾਂ, ਉਹ ਉਹ ਬਣੇ ਪਏ ਆ।
ਆਹ ਬਣੇ ਪਏ ਆ। ਗੋਲਾ ਗੋਲਾ ਦੇਖੋ ਜਮਾ ਸੇਮ ਉਹ ਵੀ ਡਿੱਟੋ ਬਣਿਆ ਹੋਇਆ, ਜਿਹੜਾ ਇਹਦੇ ਉੱਪਰ ਹੈ ਉਹੀ ਇੱਥੇ ਆ ਗਿਆ ਫਿਨਿਸ਼ਿੰਗ। ਇਹ ਨਿਸ਼ਾਨੀ ਹੈ ਸਾਊਥ ਦੇ ਗ੍ਰੇਨਾਈਟ ਦੀ।
ਹੂੰ ਕੱਟ ਇਹ ਇਹ ਕੱਟਿਆ ਪਿਆ ਗਲਾਈ ਦੇ ਹਿਸਾਬ ਨਾਲ।
ਉਹ ਦੇਖੋ ਪੌੜੀ ਹਿਸਾਬ ਨਾਲ ਪੌੜੀ ਇਹਨਾਂ ਦੀ ਇਸ ਤਰ੍ਹਾਂ, ਉਹ ਵੀ ਇਹ ਕੱਟਿਆ ਪਿਆ
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਇਹ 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 ਵੀ ਉਸੇ ਮੁੰਡੇ ਦੇ ਲਾਇਆ ਵਾ ਬਾਈ।
ਉਸੇ ਦਾ ਉਸੇ ਦਾ ਸੋਹਣਾ ਕੀਤਾ ਤਾਂ ਉਹਦੀ ਪ੍ਰੇਜ ਕਹਿਣੀ ਬਣਦੀ ਹੈ। ਦਿਲੋਂ ਕਹਾਂਗੇ ਵੀ ਮਿਸਤਰੀ ਨੇ ਕੰਮ ਬਹੁਤ ਸੋਹਣਾ ਕੀਤਾ ਹੈ।
ਹੂੰ ਮਤਲਬ ਕੋਠੀਆਂ 'ਚ ਲਾਓ ਤੇ ਮਾਰਬਲ ਵਾਲਿਆਂ ਤੋਂ ਐਡ ਕਰਵਾਓ। ਹਾਂ, ਇਹ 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 ਅੱਜ ਤੋਂ ਨਵਾਂ ਨਾਰਾ ਦੇਤਾ ਮਿਸਤਰੀਆਂ ਨੂੰ।
ਆ ਇੱਕ ਬਾਥਰੂਮ ਵੀ ਲੱਗਿਆ ਪਿਆ ਜੀ ਇਹਨਾਂ ਦਾ,
ਹੂੰ
ਆ ਬਰਜਰੀ ਬਿਆਂਕੋ ਵੀ ਲੱਗਿਆ ਪਿਆ ਆਪਣਾ।
ਹੂੰ
ਲੈ ਆਹ ਦੇਖ ਲਓ, ਅੱਜ ਦੀ ਤੁਹਾਡੀ ਰੀਲ ਬਹੁਤ ਚੱਲੀ ਸੀ, ਤੁਸੀਂ ਕਰਕੇ ਆਏ ਸੀ ਨਾ ਐਡ, ਆਈਂ ਹੱਥ ਫੇਰਦੇ ਸੀ ਵੀ ਹਾਂ ਆਹ ਲੱਗਿਆ ਪਿਆ, ਦੇਖੋ ਮਾਊਂਟੇਨ ਵਿਊ ਲੱਗਿਆ ਪਿਆ।
ਬਹੁਤ ਹਾਂ ਲੱਗਿਆ ਪਿਆ, ਕੀਤੀ ਪਈ ਨਾ ਤਸੱਲੀ ਹੈ।
ਤੇ ਆ ਨਾਲ ਆਪਣਾ ਬਰਜਰੀ ਐਵਰੀ ਆ ਗਿਆ।
ਇਹ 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 ਦੇਖਣ ਨੂੰ ਐਵੇਂ ਨਹੀਂ ਜਿਵੇਂ ਮਸ਼ਰੂਮ ਮਸ਼ਰੂਮ ਜੇ ਹੁੰਦੇ ਆ ਨਾ,
ਬਹੁਤ ਸੋਹਣੀ ਫੀਲ ਹੈ, ਦੇਖੋ ਹੱਥ ਫੇਰ ਕੇ ਦੇਖੋ। ਚਲੋ ਵੀਡੀਓ 'ਚ ਤਾਂ ਆਪਾਂ ਕਿਸੇ ਨੂੰ ਤਸੱਲੀ ਨਹੀਂ ਕਰਵਾ ਸਕਦੇ, ਪਰ ਜਦੋਂ ਬੰਦਾ ਹੱਥ ਫੇਰੂਗਾ ਨਾ, ਇਹਤੇ ਸ਼ਾਵਰ ਸ਼ੂਵਰ ਲੱਗ ਗਿਆ ਤੇ ਇਹ 'ਚ ਲਾਈਟਾਂ ਲੂਟਾਂ ਜਾਗੀਆਂ ਤੇ ਤੁਸੀਂ ਫੇਰ ਦੇਖਿਓ ਵਿਊ ਟਾਈਲ ਦਾ ਕੀ ਆਉਂਦਾ।
ਆ ਆ ਹੱਥ। ਹੂੰ ਕਿਆ
ਆ ਸਾਰੇ ਰੇਸ਼ੇ ਜਗਣੇ ਆ ਇਹਦੇ ਵਿੱਚ। ਤੇ ਇੱਧਰ ਨਾਲ ਇਹਦੇ ਗਲੋਸੀ ਦਾ ਕੰਬੀਨੇਸ਼ਨ ਦਿੱਤਾ, ਪੱਟੀ ਕੱਟ ਕੇ ਪਾਈ ਹੈ, ਸਿਰਾ ਗੱਲਬਾਤ ਹੈ ਬਸ।
ਮੈਂ ਤੁਹਾਨੂੰ ਇੱਕ ਗੱਲ ਮੈਂ ਦੇਖ ਲਈ ਆ ਯਾਰ, ਉਹ ਗੱਲ ਆਪਣੇ ਤੋਂ ਸ਼ੋਰੂਮ ਤੇ ਦਿਖਾ ਕੇ ਵੀ ਬਣਦੀ ਨਹੀਂ ਜਿਹੜੀ ਅਸਲੀਅਤ ਦੇ ਵਿੱਚ ਲੱਗ ਕੇ ਬਣ।
ਹਾਂ, ਚਾਹੇ ਆ ਕੋਠੀ ਜੇ ਹਜੇ ਕੰਪਲੀਟ ਨਹੀਂ ਹੋਈ, ਪਰ ਮੈਨੂੰ ਇੰਨਾ ਪਤਾ ਕਸਟਮਰ ਦੇ ਫੋਨ ਆਉਣ ਲੱਗ ਜਾਣਗੇ ਵੀ ਆਹ ਟਾਇਲ ਦੇ ਦਿਓ ਸੇਮ।
ਹੂੰ ਆਹ ਟਾਇਲ ਚਾਹੀਦੀ, ਆਹ ਟਾਇਲ ਚਾਹੀਦੀ। ਤੇ ਆ ਵੀ ਆਪਣੇ ਤੋਂ ਆਇਆ ਹੋਇਆ ਆਹ।
ਹਾਂਜੀ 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 ਇਹ ਕਿਚਨ ਦੀ ਸਲੈਬ ਵਾਸਤੇ ਹੈ।
ਇਹ ਵੀ ਬੰਦਾ ਬਸ ਉਹ ਕਿਚਨ ਲੱਗੀ ਲੱਗ ਰਹੀ ਹੈ, ਬਸ ਇਹ ਤੋਂ ਬਾਅਦ ਇਹਦੀ ਵਾਰੀ ਹੈ ਮੈਨੂੰ ਲੱਗਦਾ।
ਇਹ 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 ਵੀ ਫੁੱਲ ਬੋਡੀ ਹੁੰਦੀਆਂ ਹਨਾ।
ਇਹ ਵੀ ਫੁੱਲ ਬੋਡੀ ਹੈ, ਇਹਦਾ ਵੀ ਗੋਲਾ ਸੇਮ ਬਣੂਗਾ।
ਹੂੰ ਹੂੰ ਇਹ ਇਹ ਚਗਾਠਾਂ ਉਹ ਪ੍ਰੀਤ ਲਾਈਆਂ ਹੋਈਆਂ ਪੱਥਰ ਦੀਆਂ ਓਏ, ਇਹ ਪੱਥਰ ਦੀਆਂ ਚਗਾਠਾਂ ਲਾਈਆਂ ਹੋਈਆਂ।
ਹੂੰ ਨਾ ਕੋਈ ਸਿਉਂਖ ਲੱਗੇ ਨਾ ਕੋਈ
ਆਹ ਦੇਖੋ ਲੈ, ਇਹ ਇਹ ਐਡ ਤੋਂ ਬਾਹਰਲੀ ਗੱਲ ਆ, ਜਾਣਕਾਰੀ ਵਾਲੀ। ਪੱਥਰ ਦੀ ਚਗਾਠ ਆ, ਸੋਹਣੀ ਕਿੰਨੀ ਲੱਗਦੀ ਆ। ਹੂੰ ਇਹ ਨਹੀਂ ਨਹੀਂ ਪਤਾ ਲੱਗਦਾ, ਨਾਲੇ ਨਾ ਇਹ ਗਲੇ ਨਾ ਖਰਾਬ ਹੋਵੇ, ਕੁਝ ਨਹੀਂ ਹੁੰਦਾ ਇਹਨੂੰ।
ਪੇਂਟ ਪੂੰਟ ਹੋ ਗਿਆ ਜੀ, ਪਤਾ ਨਹੀਂ ਲੱਗਣਾ ਪੱਥਰ ਦੀ ਹੈ ਕਿ ਕਾਹਦੀ ਹੈ। ਇੱਧਰ ਵੀ ਜੰਗਲੇ ਵੀ ਬਣੇ ਹੋਏ ਆ ਪੱਥਰ ਦੇ।
ਹੂੰ ਆਹ ਦੇਖ ਤਾਂ ਸਹੀ ਲੈ ਸਾਰੀ।
ਲੈ ਇੱਕ ਬਾਥਰੂਮ ਆਹ ਲੱਗਿਆ ਪਿਆ, ਇਹ ਰਹੀ ਗਿਆ ਸੀ ਆਪਣਾ ਫੇਰ।
ਆਹ ਬਾਥਰੂਮ ਹੀ ਰਹਿ ਗਿਆ ਸੀ ਲੈ।
ਇਹ ਸਭ ਤੋਂ ਮਸ਼ਹੂਰ ਪਪੂਲਰ ਕਲਰ ਹੈ, ਸਾਡੇ ਬੇਟੇ ਦਾ ਫੇਵਰੇਟ ਕਲਰ ਹੈ ਇਹ।
ਹੂੰ
ਕੀ ਨਾਂ ਸੀ ਇਹਦਾ? ਪੈਰਿਸ ਗ੍ਰੀਨ ਦੀ
ਇਹ ਸਭ ਤੋਂ ਵੱਧ ਵਿਕਦਾ।
ਸਭ ਤੋਂ ਵੱਧ ਵਿਕਦਾ। ਮੈਂ ਕਹਿੰਦਾ ਚੰਡੀਗੜ੍ਹ ਦੇ ਕਸਟਮਰ ਵੀ ਨਾ ਇੱਕ ਬਾਥਰੂਮ ਗੱਡੀ 'ਚ ਰੱਖ ਕੇ ਲੈ ਜਾਂਦੇ ਆ ਵੀ ਅਸੀਂ ਬਲੈਰੋ ਲਿਆਵਾਂਗੇ, ਗੱਡੀ 'ਚ ਆ ਜਾਊਗਾ? ਮੈਂ ਕਿਹਾ ਹਾਂਜੀ ਆ ਜਾਊਗਾ।
ਹੂੰ
ਤੇ ਇੱਕ ਬਾਥਰੂਮ ਵੀ ਸਪੈਸ਼ਲ ਆ ਕੇ ਲੈ ਕੇ ਜਾਂਦੇ ਆ।
ਨਾਲ ਇਹਦੇ ਆਹੀ ਕੰਬੀਨੇਸ਼ਨ ਹੈ।
ਸੇਮ ਕੰਬੀਨੇਸ਼ਨ ਹੈ, ਲਾਈਟ ਡਾਰਕ ਦਾ ਪ੍ਰੋਪਰ ਕੰਬੀਨੇਸ਼ਨ ਹੈ। ਜਿਵੇਂ ਉਵੇਂ ਪੱਟੀ ਕੱਟ ਕੇ ਆਪਣੇ ਸ਼ੋਰੂਮ 'ਚ ਬਣਿਆ ਹੋਇਆ, ਉਵੇਂ ਮਿਸਤਰੀ ਨੇ ਬਣਾਤਾ। ਬਸ ਇਕੱਲੀ ਫਿਨਿਸ਼ਿੰਗ ਹੋਣੀ ਬਾਕੀ ਹੈ।
ਮਾਲਕ ਮੇਰੇ ਹਿਸਾਬ ਨਾਲ ਇਹ ਇਹ ਕੋਠੀ ਦੇ ਵੀ ਬਾਹਰ ਹੀ ਹੈ।
ਬਾਥਰੂਮ ਬਹੁਤ ਛੋਟਾ ਦੇਖੋ, ਉੱਪਰ ਦੇਖਣ ਨੂੰ ਕਿੰਨਾ ਖੁੱਲਾ ਲੱਗਦਾ, ਕਲਰ ਹੀ ਇੰਨਾ ਬ੍ਰਾਈਟ ਹੈ, ਮਤਲਬ ਸਾਰਾ ਚਾਰ ਤੇ ਦੋ ਤਿੰਨ ਛੇ ਸੱਤ ਫੁੱਟ ਦਾ ਬਾਥਰੂਮ ਹੈ ਮਤਲਬ।
ਇਹ ਮਾਲਕ ਇਹਦੇ ਵੀ ਬਾਹਰ ਆ ਕੋਠੀ ਦੇ,
ਇਹਦੇ ਮਾਲਕ ਕੋਠੀ ਦੇ ਇੱਥੇ ਹੀ ਹੈ? ਅੱਛਾ ਨਹੀਂ, ਇਹ ਇੱਥੇ ਹੀ ਰਹਿੰਦੇ ਆ ਜੀ, ਇਹਦੇ ਇੱਥੇ ਹੀ ਆ।
ਇਹਦੇ ਇੱਥੇ ਹੀ ਰਹਿੰਦੇ ਆ। ਬਾਈ ਮਾਲਕੋ, ਕੰਮ ਕੰਮ ਸਿਰਾ ਹੋਇਆ ਵਾ, ਮਿਸਤਰੀਆਂ ਨੇ ਵੀ ਸਿਰਾ ਕਰਤਾ, ਟਾਇਲ ਵਾਲਾ ਵੀ ਸਿਰਾ ਲੱਗੀ ਤਾਂ ਨੈਕਸਟ ਲੈਵਲ ਆਈ ਜਾਂਦੀ ਆ। ਆ ਆ ਮੈਨੂੰ ਸ਼ੱਕ ਪੈਂਦੀ ਹੈ, ਸਟੋਰ ਹੈ ਇੱਕ ਬਾਬੇ ਦਾ,
ਦੇਖੋ ਜੀ, ਸਟੋਰ ਹੋ ਸਕਦਾ ਜਾਂ ਫਿਰ ਬਾਬੇ ਦਾ ਕਮਰਾ ਹੋ ਸਕਦਾ, ਕੋਈ ਪੂਜਾ ਰੂਮ ਹੋ ਸਕਦਾ।
ਬਾਬੇ ਦਾ ਕਮਰਾ ਵੀ ਹੋ ਸਕਦਾ, ਬਾਬੇ ਦਾ ਕਮਰਾ ਵੀ ਹੋ ਸਕਦਾ।
ਪਰ ਮੈਨੂੰ ਇੱਕ ਗੱਲ ਹੈ ਜੀ, ਟਾਇਲ ਜੱਚ ਗਈ ਲੱਗੀ ਆਹ ਇੱਧਰ ਸਫਾਈ ਵੀ ਹੋਈ ਵੀ ਹੈ ਟਾਇਲ ਦਾ। ਤੁਸੀਂ ਜੁਆਇੰਟ ਲੱਭ ਦੋ ਵੀ ਇਟਾਲੀਅਨ ਮਾਰਬਲ ਲੱਗਿਆ ਕਿ ਟਾਇਲ ਲੱਗੀ ਪਈ ਆ।
ਟਾਈਮ ਲੱਗੀ ਹੈ। ਦੇਖ ਹਜੇ ਨਾ, ਹਜੇ ਦੇਖੋ ਇਹ ਸਫਾਈ ਹੋਣੀ ਹੈ ਇਹਦੇ ਉੱਤੇ, ਘਰ 'ਚ ਲਾਈਟਾਂ ਲੂਟਾਂ ਲੱਗਣੀਆਂ, ਬਿਜਲੀਆਂ ਬੁਜਲੀਆਂ ਚਮਕਣੀਆਂ, ਫੇਰ ਕਿਤੇ ਜਾ ਕੇ ਆ ਕਾਰਵਿੰਗ ਨੇ ਨਾ ਫਿਰ ਕੱਲੀ ਕੱਲੀ ਆਹ ਰੇਸ਼ੇ ਨੇ ਜਗਣਾ।
ਹਾਂ, ਹੁਣ ਤਾਂ ਹੁਣ ਤਾਂ ਨੈਚੁਰਲ ਲਾਈਟ ਨਾਲ ਜਗਦੇ ਆ, ਫਿਰ ਆਪਣੀਆਂ ਆਰਟੀਫਿਸ਼ੀਅਲ ਲਾਈਟਾਂ ਨਾਲ ਵੀ ਜਗਣਗੇ।
ਹਾਂ, ਫੇਰ ਰਾਤ ਨੂੰ ਇਹਨੇ ਅਲੱਗ ਦਿਸਣਾ, ਦਿਨੇ ਇਹਨੇ ਅਲੱਗ ਦਿਸਣਾ, ਸਵੇਰੋਂ ਇਹਨੇ ਅਲੱਗ ਦਿਸਣਾ, ਆਥਣੇ ਇਹਨੇ ਅਲੱਗ ਦਿਸਣਾ, ਦੁਪਹਿਰੇ ਇਹਨੇ ਅੱਡ ਦਿਸਣਾ।
ਹੂੰ ਜਿਹਨੇ ਅਲੱਗ ਲੁੱਕ ਹੈ।
ਫਿਰ ਹਰ ਵੇਲੇ ਵੱਖਰੀ ਚੀਜ਼ ਹੈ। ਬੰਦਾ ਸੁੱਤਾ ਪਿਆ ਉੱਠ ਕੇ ਫਰਸ਼ ਲਈ ਦੇਖ ਕੇ ਕਹਿ ਸਕਦਾ ਵੀ ਹੁਣ ਆਹ ਵੇਲਾ ਹੋਇਆ ਵਾ, ਬਿਨਾਂ ਟਾਈਮ ਪੀਸ ਦੇਖੇ ਤੋਂ ਟਾਈਮ ਦੇਖ ਸਕਦਾ, ਇਹੋ ਜਿਹੀ ਫਰਸ਼ ਆ।
ਬਿਲਕੁਲ ਜੀ ਬਿਲਕੁਲ। ਤੁਸੀਂ ਇੱਕ ਗੱਲ ਹੋਰ ਨੋਟ ਕਰੋ, ਅੱਜ ਆਪਾਂ ਜਿੰਨੀਆਂ ਕੋਠੀਆਂ ਦੇ ਵਿੱਚ ਆਏ ਆ, ਸਭ ਦੇ ਵਿੱਚ ਆਪਾਂ ਨੂੰ ਮੈਟ ਲੱਗੀ ਮਿਲੀ ਹੈ।
ਹੂੰ
ਇਹ ਐਂ ਲੱਗਦਾ ਸਾਰਾ ਰਾਜਸਥਾਨ ਮੈਟ ਦਾ ਹੀ ਦੀਵਾਨਾ ਵੀ ਆਪਾਂ ਤਾਂ ਮੈਟ ਹੀ ਕਲਰ ਲਾਉਣਾ, ਕਲਚਰ ਬਣ।
ਹੂੰ ਉਹ ਕਲਚਰ ਬਣ ਗਿਆ ਹੁਣ ਤਕਰੀਬਨ, ਲੋਕਾਂ ਨੂੰ ਇਹ ਗੱਲ ਸਮਝ ਆ ਗਈ।
ਹੂੰ ਐਨ ਆਰ ਆਈ ਲਾ ਲਓ, ਲੋਕਲ ਕਸਟਮਰ ਲਾ ਲਓ, ਵੀ ਇਹਦੀ ਲੁੱਕ ਮੈਨੂੰ ਆਪ ਨੂੰ ਥੋੜ੍ਹਾ ਰਹਿੰਦਾ ਸੀ ਵੀ ਸਫਾਈ ਸਫੂਈ ਵੱਲੋਂ ਕੀ ਦਿੱਕਤ ਹੈ ਜਾਂ ਕੁਛ ਹੈਗੀ ਹੈ ਕਿ ਨਹੀਂ ਹੈਗੀ, ਪਰ ਅੱਜ ਉਹ ਕੋਠੀਆਂ ਦੇਖ ਕੇ ਲੱਗਦਾ ਵੀ ਓਕੇ ਰਿਪੋਰਟ ਹੈ ਇਹਦੀ ਟਾਇਲ ਦੀ।
ਹੂੰ ਲੈ ਵੀ ਸੱਜਣੋ, ਤੁਹਾਨੂੰ ਮਿਲਦੇ ਰਹਾਂਗੇ, ਪਰ ਜੇ ਤੁਸੀਂ ਵਿਜ਼ਿਟ ਕਰਨਾ ਹੋਵੇ ਦੋ ਤਰ੍ਹਾਂ ਦੇ ਆਪਸ਼ਨ ਹੈ ਤੁਹਾਡੇ ਵਾਸਤੇ। ਜੇ ਤਾਂ ਤੁਸੀਂ ਉਸ ਜਗ੍ਹਾ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਜਿੱਥੇ ਪੱਥਰ ਲੱਗ ਚੁੱਕਿਆ, ਤਾਂ ਮਾਸਟਰ ਜੀ ਹੁਣਾਂ ਤੋਂ ਆਪਦੇ ਏਰੀਏ ਦੇ ਕਿਸੇ ਵੀ ਬੰਦੇ ਦਾ ਨੰਬਰ ਲੈ ਸਕਦੇ ਹੋ, ਤੁਸੀਂ ਉਸ ਕੋਠੀ 'ਚ ਵੀ ਜਾ ਕੇ ਲੱਗਿਆ ਦੇਖਿਓ। ਜੇ ਤੁਸੀਂ ਕਰਨਾ ਵਿਜ਼ਿਟ ਮਤਲਬ ਸ਼ੋਰੂਮ ਤੇ, ਤਾਂ ਫਿਰ ਤੁਸੀਂ ਆ ਜਾਓ ਮਾਸਟਰ ਮਾਰਬਲ ਮੌੜ ਮੰਡੀ। ਗੂਗਲ ਤੇ ਲਿਖ ਦਿਓ ਤੇ ਉਹ ਨੱਪ ਦਿਓ, ਡਾਇਰੈਕਸ਼ਨ ਵਾਲਾ ਨੱਪ ਦਿਓ ਬਟਨ, ਉਹਨੇ ਸਿੱਧਾ ਤੁਹਾਨੂੰ ਮਾਸਟਰ ਮਾਰਬਲ ਵਾਲਿਆਂ ਦੇ ਮੌੜ ਮੰਡੀ ਦੇ ਵਿੱਚ ਲੈ ਕੇ ਆ ਜਾਣਾ। ਠੀਕ ਹੈ ਜੀ? ਤੇ ਉੱਥੇ ਤੁਹਾਨੂੰ ਬਹੁਤ ਵਧੀਆ ਰੇਟਾਂ ਦੇ ਨਾਲ, ਬਹੁਤ ਵਧੀਆ ਕੁਆਲਿਟੀ ਦੇ ਨਾਲ, ਬਹੁਤ ਵਧੀਆ ਚਾਹ ਪਾਣੀ ਦੇ ਨਾਲ ਤੇ ਬਹੁਤ ਵਧੀਆ ਬੰਦਿਆਂ ਦੇ ਨਾਲ ਤੁਹਾਨੂੰ ਸਾਰਾ ਕੁਝ ਹੀ ਮਿਲ ਜਾਣਾ।
ਬਿਲਕੁਲ ਜੀ, ਬਿਲਕੁਲ।
ਨੰਬਰ ਨੋਟ ਕਰ ਲਓ।